ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਤੁਹਾਡੇ ਨਾਲ ਪ੍ਰੋਗਰਾਮ Udaari Videshan Nu ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਨੀ ਹੈ canada ਸਟੱਡੀ ਵੀਜ਼ੇ ਨੂੰ ਲੈ ਕੇ ਕੀ ਕੀ ਨਵੀਆਂ ਅਪਡੇਟ ਆਈਆਂ ਨੇ, ਖਾਸ ਤੌਰ ਤੇ Spouse ਨੂੰ ਨਾਲ ਲੈ ਕੇ ਕਿ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਾ ਸਕਦੇ ਹੋ। ਇੱਕ ਬਹੁਤ ਜ਼ਿਆਦਾ ਨਿਊਜ਼ ਵਾਇਰਲ ਹੋ ਰਹੀ ਹੈ ਕਿ work permit ਬੰਦ ਹੋ ਗਿਆ, ਕਿਸ ਤਰ੍ਹਾਂ ਦੇ ਨਾਲ ਕੀ ਚੇਂਜਿੰਗ ਹੋਏ ਹੈ ਔਰ ਕੀ ਉਸ ਦਾ ਕਿਸੇ ਸਟੂਡੈਂਟ ਤੇ ਕੋਈ ਪ੍ਰਭਾਵ ਪਊਗਾ, ਇਸ ਬਾਰੇ ਗੱਲ ਕਰਾਂਗੇ। ਤੁਸੀਂ ਵੀ ਜੇਕਰ ਕੋਈ ਵੀ ਤੁਹਾਡਾ ਸਵਾਲ ਹੈ, ਸਕਰੀਨ ਤੇ ਨੰਬਰ ਆ ਰਿਹਾ, ਕਾਲ ਕਰ ਸਕਦੇ ਹੋ। ਤੁਹਾਡੇ ਜਵਾਬ ਦੇਣ ਦੇ ਲਈ ਸਾਡੇ ਨਾਲ ਮਹਿਮਾਨ ਅੱਜ ਦੇ visa ਐਕਸਪਰਟ ਹੈਗੇ ਨੇ ਸਨ ਇਮੀਗ੍ਰੇਸ਼ਨ ਤੋਂ ਕੀਰਤੀ ਜੈਨ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪਿਛਲੇ ਦਿਨੀ ਇੱਕ canada ਦੀ ਬਹੁਤ ਜ਼ਿਆਦਾ ਖਬਰ ਇੱਕ ਵਾਇਰਲ ਹੁੰਦੀ ਹੈ ਕਿ canada ਨੇ work permit ਦਾ ਜਿਹੜਾ ਪੋਸਟ ਸਟੱਡੀ work permit ਬੰਦ ਕਰ ਦਿੱਤਾ ਗਿਆ, ਉਸ ਦੀ ਅਸਲ ਸੱਚਾਈ ਕੀ ਹੈਗੀ ਹੈ?
ਜੀ। ਬਿਲਕੁਲ, ਇਹ ਅਫਵਾਹ ਬਿਲਕੁਲ ਵੀ ਸਹੀ ਨਹੀਂ ਹੈਗੀ ਹੈ। ਬਿਲਕੁਲ ਉਹਨਾਂ ਨੇ ਪੋਸਟ ਗ੍ਰੈਜੂਏਟ work permit ਬੰਦ ਕੀਤਾ ਹੈ, ਬਟ ਉਹ ਜਿਹੜੇ ਸਟੂਡੈਂਟ ਇੱਥੋਂ ਤੋਂ visa ਲੈ ਰਹੇ ਨੇ ਜਾਂ ਉੱਥੇ ਜਿਹੜੇ ਸਟੱਡੀ ਕਰ ਰਹੇ ਨੇ, ਉਹਨਾਂ ਦਾ ਬੰਦ ਨਹੀਂ ਕੀਤਾ ਹੈ। ਇਹ ਉਹਨਾਂ ਲਈ ਹੈਗਾ ਜਿਹੜੇ ਸਟੂਡੈਂਟ ਇੱਥੋਂ ਜਾਂਦੇ ਸੀਗੇ ਸਟੱਡੀ visa 'ਤੇ ਤੇ ਜਾ ਕੇ ਕੋਈ ਸਟੱਡੀ ਨਹੀਂ ਕਰਦੇ ਜਾਂ ਅੱਗੇ ਪੜ੍ਹਦੇ ਵੀ ਨਹੀਂ ਹੈਗੇ ਹੈ ਔਰ ਤੇ ਨਾ ਹੀ ਕਿਸੇ ਹੋਰ ਕਾਲਜ ਐਡਮਿਸ਼ਨ ਲੈਂਦੇ। ਉਹ ਕੀ ਕਰਦੇ ਸੀਗੇ? ਉਹ ਆਪਣਾ visa ਲੈ ਕੇ ਬਾਰਡਰ 'ਤੇ ਜਾਂਦੇ ਸੀਗੇ ਤੇ ਉੱਥੇ ਆਪਣਾ ਪੋਸਟ ਗ੍ਰੈਜੂਏਟ work permit ਜਿਹੜਾ ਉਹ ਅਪਲਾਈ ਕਰਦੇ ਸੀਗੇ। ਤੇ ਹੁਣ ਗੌਰਮੈਂਟ ਨੇ ਉਹ ਚੀਜ਼ ਬੰਦ ਕਰ ਦਿੱਤੀ ਹੈ, ਜਿਹਨੂੰ ਅਸੀਂ ਫਲੈਗ ਪੋਲਿੰਗ ਕਹਿੰਦੇ ਹਾਂ, ਕਿ ਜਿਹੜੇ ਵੀ ਸਟੂਡੈਂਟ ਉੱਥੇ ਜਾ ਕੇ ਜਿਹੜੇ ਨਹੀਂ ਪੜ੍ਹਦੇ, ਕਾਲਜ ਨਹੀਂ ਲਾਉਂਦੇ ਜਾਂ ਆਪਣੀ ਸਟੱਡੀ ਕੰਪਲੀਟ ਨਹੀਂ ਕਰਦੇ, ਉਹ ਹੁਣ ਬਾਰਡਰ 'ਤੇ ਜਾ ਕੇ ਪੋਸਟ ਗ੍ਰੈਜੂਏਟ work permit ਜਿਹੜਾ ਉਹ ਅਪਲਾਈ ਨਹੀਂ ਕਰ ਸਕਦੇ। ਪਰ ਜਿਹੜੇ ਸਟੂਡੈਂਟ ਇੱਥੋਂ ਜਾ ਰਹੇ ਹੈ, ਜਿਨ੍ਹਾਂ ਨੂੰ already post graduate work permit ਮਿਲਿਆ ਹੈ, ਉਹਨਾਂ ਦਾ ਉਹ ਅੱਜ ਵੀ ਵੈਲਿਡ ਹੈ। ਡੈਫੀਨਿਟਲੀ ਜੇ ਤੁਸੀਂ canada ਜਾਣ ਦਾ ਪਲਾਨ ਕਰ ਰਹੇ ਸੀਗੇ ਬਟ ਇਸ ਨਿਊਜ਼ ਕਰਕੇ ਕਾਫੀ ਘਬਰਾ ਗਏ ਹੋ ਕਿ ਹੁਣ ਜਾ ਕੇ ਕੀ ਫਾਇਦਾ ਜੇ ਸਾਨੂੰ work permit ਨਹੀਂ ਮਿਲੂਗਾ, ਤੇ ਐਦਾਂ ਦਾ ਕੁਝ ਵੀ ਨਹੀਂ ਹੈਗਾ। ਤੁਹਾਡਾ ਅੱਜ ਵੀ ਜਿਹੜਾ ਪੋਸਟ ਗ੍ਰੈਜੂਏਟ work permit ਹੈਗਾ ਉਹ ਹੈਗਾ ਹੈ। ਤੁਸੀਂ ਆਰਾਮ ਨਾਲ ਅਪਲਾਈ ਕਰੋ ਤੇ ਆਪਣੇ ਨਾਲ ਹੀ ਜਿੰਨੇ ਵੀ ਟਾਈਮ ਦੀ ਸਟੱਡੀ ਹੈ, ਉਹਦੇ ਨਾਲ ਜਿਹੜਾ ਪੋਸਟ ਗ੍ਰੈਜੂਏਟ work permit ਮਿਲ ਰਿਹਾ, ਉਹਦਾ ਬੈਨੀਫਿਟ ਚੱਕੋ।
ਬਿਲਕੁਲ ਹੈ, ਜਿਹੜਾ ਬਾਰਡਰ ਤੇ ਜਾ ਕੇ ਤੁਸੀਂ ਫਿਜ਼ੀਕਲੀ ਤੌਰ ਤਰੀਕੇ ਨਾਲ ਜਿਹੜਾ ਅਪਲਾਈ ਹੁੰਦਾ ਸੀ ਉਹ ਬੰਦ ਹੋਇਆ, ਪਰ ਆਨਲਾਈਨ ਤੁਸੀਂ ਅਪਲਾਈ ਹੈ ਜਿਹੜਾ ਕਰ ਸਕਦੇ ਹੋ। ਇਹ 'ਚ ਵੱਡੀ ਚੇਂਜਿੰਗ ਜਿਹੜੀ canada ਨੇ ਕੀਤੀ ਹੈ। ਵਰਕ visa ਜਿਹੜਾ ਹੈ ਪੋਸਟ ਸਟੱਡੀ ਤੋਂ ਬਾਅਦ ਬੰਦ ਨਹੀਂ ਹੋਏ। ਜੇਕਰ ਤੁਸੀਂ ਸਹੀ ਤਰੀਕੇ ਨਾਲ ਸਟੱਡੀ ਕਰਦੇ ਹੋ, ਸਹੀ ਕਾਲਜ ਯੂਨੀਵਰਸਿਟੀ ਦਾ ਚੂਜ਼ ਕਰਦੇ ਹੋ, ਉਸ ਤੋਂ ਬਾਅਦ ਆਪਣੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਵਰਕ visa ਅਪਲਾਈ ਕਰ ਸਕਦੇ ਹੋ ਔਰ ਮਿਲੂਗਾ ਵੀ ਨਾਲ ਦੀ ਨਾਲ, PR ਤੱਕ ਦੇ ਮੁਕਾਮ ਤੱਕ ਵੀ ਤੁਸੀਂ ਪਹੁੰਚੋਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ ਸਰ, ਮੈਂ ਸ਼ੁਭਮ ਗੱਲ ਕਰ ਰਿਹਾ ਜੀ।
ਹਾਂਜੀ ਸ਼ੁਭਮ ਜੀ, ਦੱਸੋ ਕੀ ਸਵਾਲ ਹੈ, ਪ੍ਰੋਫਾਈਲ ਦੱਸੋ ਪਹਿਲਾਂ ਆਪਣੀ।
ਸਰ, ਮੈਂ ਨਾ canada ਬਾਰੇ ਜਾਣਨਾ ਚਾਹੁੰਦਾ ਸੀ। ਮੇਰਾ ਹੁਣ ਨਾ ਰੀਸੈਂਟਲੀ ਰਿਜ਼ਲਟ ਆਇਆ ਸੀਗਾ ਜੀ ਪੀਟੀਈ ਦਾ।
ਹਾਂਜੀ ਹਾਂਜੀ।
ਤੇ ਸਰ, ਮੈਂ ਨਾ +2 ਕੀਤੀ ਹੋਈ ਹੈ ਜੀ 2021 ਦੇ ਵਿੱਚ, ਆਰਟਸ ਦੇ ਵਿੱਚ।
ਠੀਕ ਹੈ। ਕਿੰਨੀ ਪਰਸੈਂਟੇਜ ਹੈ ਤੁਹਾਡੀ?
ਤੇ ਮੈਮ 56% ਹੈਗੀ ਹੈ ਤੇ ਮੇਰਾ ਜਿਹੜਾ ਸਕੋਰ ਆਇਆ ਮੈਮ, ਉਹ 62 ਓਵਰਆਲ ਆਇਆ ਜੀ ਮੈਮ। ਤੇ ਮੈਂ ਮੈਮ ਅਪਲਾਈ ਕਰ ਸਕਦਾ ਜੀ canada?
ਬਿਲਕੁਲ, ਤੁਸੀਂ canada ਲਈ ਅਪਲਾਈ ਕਰ ਸਕਦੇ ਹੋ ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ 2021 ਪਾਸ ਆਊਟ ਹੋ, ਸੋ ਡੈਫੀਨੇਟਲੀ canada ਦੇ ਵਿੱਚ ਇੱਕ ਤਾਂ ਗੈਪ ਵੀ ਐਕਸੈਪਟਡ ਹੈਗਾ, ਤੁਹਾਡਾ ਪੀਟੀਈ ਸਕੋਰ ਵਧੀਆ ਹੈਗਾ ਤੇ ਤੁਹਾਨੂੰ ਜੇ ਰੂਲਸ ਦਾ ਪਤਾ ਹੋਵੇ, ਜੇ ਤੁਹਾਡਾ ਪੀਟੀਈ ਸਕੋਰ 60 ਉਹਦੇ ਤੋਂ ਅਬਵ ਆਉਂਦਾ ਤੇ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਉਹ ਐਸਜੀਐਸ ਦੇ ਵਿੱਚ ਜਾਂਦੀ ਹੈ, ਰਾਈਟ?
ਹਾਂਜੀ ਜੀ।
ਤੇ ਤੁਸੀਂ ਡੈਫੀਨੇਟਲੀ ਪਬਲਿਕ ਕਾਲਜਸ ਜਿਹਦੇ ਵਿੱਚ ਪੋਸਟ ਗ੍ਰੈਜੂਏਟ work permit ਹੈ, ਉਹਦੇ ਲਈ ਅਪਲਾਈ ਕਰ ਸਕਦੇ ਹੋ।
ਜੀ ਜੀ ਜੀ।
ਤੇ ਤੁਹਾਡੀ ਸਟਰੀਮ ਕਿਹੜੀ ਹੈ ਡੀਅਰ?
ਮੈਮ, ਆਰਟਸ ਸਟਰੀਮ ਕੀਤੀ ਹੋਈ ਹੈ ਜੀ, ਆਰਟਸ ਤੋਂ।
ਆਰਟਸ ਦੀ ਕੀਤੀ ਹੈ, ਬਿਲਕੁਲ ਆਰਟਸ ਇੱਕ ਵਰਸਟਾਈਲ ਸਟਰੀਮ ਹੈ, ਸੋ ਡੈਫੀਨੇਟਲੀ ਤੁਸੀਂ business related, hospitality related, cookery related courses ਜਿਹੜੇ ਆ ਉਹਦੇ ਵਿੱਚ ਐਡਮਿਸ਼ਨ ਲੈ ਕੇ ਸੈਪਟੈਂਬਰ ਇਨਟੇਕ ਤੇ ਜਨਵਰੀ ਇਨਟੇਕ ਲਈ ਸਾਡੇ ਕੋਲ ਐਡਮਿਸ਼ਨਸ ਓਪਨ ਹੈ।
ਜੀ। ਤੇ ਮੈਮ, ਮੈਂ ਨਾ ਇੱਕ ਚੀਜ਼ ਕਨਫਰਮ ਕਰਨੀ ਸੀਗੀ ਜੀ, ਮੇਰੇ ਕਾਫੀ ਗਏ ਨੇ ਤੇ ਉਹ ਜੇ canada 'ਚ ਮੇਰੇ ਰਿਲੇਟਿਵ ਨੇ, ਉਹ ਕਹਿੰਦੇ ਪਏ ਨੇ ਕਿ Canada work permit ਬੰਦ ਕਰਦਾ ਪਿਆ, ਨਿਊਜ਼ ਆਈ ਹੈ, ਇਹ ਇੱਦਾਂ ਵੀ ਕੁਛ ਹੈਗਾ ਮੈਮ?
ਨਹੀਂ ਡੀਅਰ, ਇਹ ਚੀਜ਼ ਜਸਟ ਜੇ ਤੁਸੀਂ ਸ਼ੋਅ ਸੁਣ ਰਹੇ ਹੋ, ਮੈਂ ਹੁਣੇ ਹੀ ਕਲੀਅਰ ਕੀਤੀ ਕਿ ਜਿਹੜਾ work permit ਹੈ ਉਹ ਸਿਰਫ ਉਹਨਾਂ ਲਈ ਬੰਦ ਹੋਇਆ ਹੈ ਜਿਹੜੇ ਉੱਥੇ ਬਾਰਡਰ ਤੇ ਜਾ ਕੇ ਡਾਇਰੈਕਟਲੀ ਅਪਲਾਈ ਕਰਦੇ ਸੀਗੇ, ਕਿਉਂਕਿ ਉਹ ਆਪਣੀ ਸਟੱਡੀ ਕੰਪਲੀਟ ਨਹੀਂ ਕਰ ਰਹੇ ਸੀਗੇ, ਆਪਣਾ ਕਾਲਜ ਨਹੀਂ ਲਾ ਰਹੇ ਸੀਗੇ ਤੇ ਇਲੀਗਲੀ ਤੌਰ ਤੇ ਜੇ ਆਪਾਂ ਕਹੀਏ ਉਹ ਰਹਿ ਰਹੇ ਸੀਗੇ, ਸਿਰਫ ਉਹਨਾਂ ਲਈ।
ਜੀ ਜੀ ਜੀ
ਬਟ ਜੇ ਤੁਸੀਂ ਇੱਥੋਂ ਜਾ ਰਹੇ ਹੋ, ਆਪਣੀ ਸਟੱਡੀ ਜਿੰਨੇ ਵੀ ਟਾਈਮ ਦੀ ਤੁਹਾਨੂੰ ਮਿਲੀ ਹੈ ਤੇ ਤੁਹਾਡਾ ਕੋਰਸ ਜਿਹੜਾ ਕਾਲਜ ਉਹ ਪੋਸਟ ਗ੍ਰੈਜੂਏਟ work permit ਦੇ ਰਿਹਾ ਹੈ, ਉਹ ਡੈਫੀਨੇਟਲੀ ਤੁਹਾਨੂੰ ਮਿਲੂਗਾ।
ਜੀ।
ਤੇ ਇਹ ਰੂਲ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਲਾਗੂ ਹੁੰਦਾ ਹੈ ਕਿ ਤੁਸੀਂ ਇੱਥੋਂ ਸਟੱਡੀ ਲਈ ਜਾ ਰਹੇ ਹੋ, ਬਟ ਕੱਲ੍ਹ ਜਾ ਕੇ ਕਾਲਜ ਨਹੀਂ ਲਾ ਰਹੇ, ਸਟੱਡੀ ਨਹੀਂ ਕਰ ਰਹੇ, ਸੋ ਡੈਫੀਨੇਟਲੀ ਉਹ ਚੀਜ਼ਾਂ ਤੁਹਾਡੇ ਲਈ ਪ੍ਰੋਬਲਮ ਕਰੂੰਗੀ।
ਠੀਕ ਹੈ ਮੈਮ। ਜੀ ਜੀ ਜੀ।
ਬਟ ਮੇਕ ਸ਼ੋਰ ਤੁਸੀਂ ਆਪਣੀ ਜਿਹੜੀ ਸਟੱਡੀਜ਼ ਹੈ ਉਹ ਟਾਈਮਲੀ ਕੰਪਲੀਟ ਕਰੋ, ਆਪਣਾ ਕਾਲਜ ਲਾਓ, ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਉਹਦਾ ਸੋਲਿਊਸ਼ਨ ਲੱਭੋ। ਬਟ ਜੇ ਤੁਸੀਂ ਉੱਥੇ ਜਾ ਕੇ ਸਟੱਡੀ ਨਹੀਂ ਕਰਦੇ ਹੋ, ਇਲੀਗਲ ਸਟੇਟਸ ਤੇ ਰਹਿ ਰਹੇ ਹੋ, ਤੇ ਭਾਵੇਂ ਤੁਹਾਨੂੰ ਪੋਸਟ ਗ੍ਰੈਜੂਏਟ work permit ਕਿਉਂ ਨਾ ਮਿਲਿਆ ਹੋਵੇ, ਉਹ ਵੀ ਇਨਵੈਲਿਡ ਹੋ ਜਾਂਦਾ ਹੈ। So make sure rules regulation follow ਕਰੋਗੇ, ਨਾ ਹੀ ਤੁਹਾਨੂੰ ਸਟੱਡੀ ਵਿੱਚ ਕੋਈ ਦਿੱਕਤ ਆਣੀ ਹੈ, ਨਾ ਹੀ ਪੋਸਟ ਗ੍ਰੈਜੂਏਟ work permit ਦੇ ਵਿੱਚ ਦਿੱਕਤ ਆਣੀ ਹੈ।
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰ ਸਕਦੇ ਹੋ। ਸਾਡੇ ਨਾਲ ਕੀਰਤੀ ਜੈਨ ਜੀ ਨੇ, ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ 9D sector Chandigarh ਦੇ ਵਿੱਚ ਪਹੁੰਚ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਐਕਸਪਰਟ ਨੇ, ਕਾਫੀ ਲੰਬੇ ਸਮੇਂ ਤੋਂ ਸਟੂਡੈਂਟ ਨੂੰ ਸਰਵਿਸਿਜ਼ ਦੇ ਰਹੇ ਆ, ਇਸੇ ਕਰਕੇ ਖਾਸ ਤੌਰ ਤੇ ਇਹਨਾਂ ਨੂੰ ਅਸੀਂ ਇਨਵਾਈਟ ਕਰਦੇ ਹਾਂ। ਮੈਮ, ਅਗਲਾ ਨੈਕਸਟ ਜੇ ਆਪਾਂ ਇਨਟੇਕ ਦੀ ਗੱਲ ਕਰਦੇ ਹਾਂ, ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈਗਾ ਜੋ ਸਟੂਡੈਂਟ ਜਿਹੜੇ canada ਜਾਣਾ ਚਾਹੁੰਦੇ ਆ ਖਾਸ ਤੌਰ ਤੇ ਸਟੱਡੀ visa ਦੇ ਲਈ? ਕਿਉਂਕਿ ਸਤੰਬਰ ਇਨਟੇਕ ਹੈਗਾ ਵੈਸੇ, ਪਰ ਉਸ ਦੇ ਲਈ ਸਮਾਂ ਮੈਨੂੰ ਲੱਗਦਾ ਹੈ ਬਹੁਤ ਘੱਟ ਹੈ, ਜਾਂ ਅਪਲਾਈ ਕਰ ਸਕਦੇ ਆ ਹਜੇ ਵੀ?
ਬਿਲਕੁਲ ਸਰ, ਬਹੁਤ ਘੱਟ ਹੀ ਸਮਾਂ ਹੈਗਾ ਹੈ, ਕਿਉਂਕਿ ਆਲਰੇਡੀ ਜਿਹੜੀ ਸੀਟਸ ਹੈ ਸੈਪਟੈਂਬਰ ਇਨਟੇਕ ਲਈ ਉਹ ਫੁੱਲ ਹੋ ਚੁੱਕੀਆਂ ਨੇ। ਬਟ ਹਜੇ ਵੀ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਕੁਝ ਪਾਰਟਿਕੂਲਰ ਕੋਰਸਿਸ ਨੇ ਜਿਵੇਂ ਕਿ ਬਿਜ਼ਨਸ ਦਾ, ਹੋਸਪਿਟੈਲਿਟੀ ਦਾ, ਇਹਦੇ ਵਿੱਚ ਸਾਡੇ ਕੋਲ ਸੀਟਸ ਵੇਕੈਂਟ ਨੇ। ਇਨਫੈਕਟ ਸਾਡੇ ਕੋਲ ਕੁਝ ਇੱਦਾਂ ਦੇ ਕਾਲਜਿਸ ਵੀ ਹੈਗੇ ਜਿਹੜੇ ਰੋਲਿੰਗ ਇਨਟੇਕਸ ਪ੍ਰੋਵਾਈਡ ਕਰਦੇ ਹੈ, ਜਿਹਦੇ ਵਿੱਚ ਤੁਹਾਡਾ ਜੇ ਸੈਪਟੈਂਬਰ ਇਨਟੇਕ ਹੈ ਤਾਂ ਤੁਹਾਨੂੰ ਅਸੀਂ ਐਕਸਟੈਂਸ਼ਨ ਦੇ ਬੇਸਿਸ ਤੇ ਨਵੰਬਰ ਇਨਟੇਕ ਵੀ ਅਵੇਲੇਬਲ ਕਰਾ ਸਕਦੇ ਹਾਂ। ਬਾਕੀ ਜੇ ਓਵਰਆਲ ਇਨਟੇਕ ਦੀ ਗੱਲ ਕਰਦੇ ਹਾਂ, ਸੈਪਟੈਂਬਰ ਤੇ ਜਨਵਰੀ ਇਨਟੇਕ ਆ। ਇਨਫੈਕਟ ਜਨਵਰੀ ਦੀ ਵੀ 40% ਸੀਟਸ ਹੈ ਜਿਹੜੀ ਫੁੱਲ ਹੋ ਚੁੱਕੀਆਂ ਨੇ। ਖਾਸ ਕਰ ਜੇ ਲੋਕੇਸ਼ਨ ਦੀ ਗੱਲ ਕਰਾਂ ਮੌਂਟਰੀਅਲ ਦੀ, ਕਿਉਂਕਿ ਮੌਂਟਰੀਅਲ ਦੇ ਵਿੱਚ GIC ਘੱਟ ਪੇ ਹੋ ਰਹੀ ਹੈ ਤੇ ਜਿਹੜਾ ਇਸ ਟਾਈਮ ਰਸ਼ ਹੈ ਐਪਲੀਕੈਂਟਸ ਦਾ ਉਹ ਸਭ ਤੋਂ ਜ਼ਿਆਦਾ ਮੌਂਟਰੀਅਲ ਦੇ ਵਿੱਚ ਹੈ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ GIC ਤੁਸੀਂ ਘੱਟ ਪੇ ਕਰੋ ਤੇ ਮੌਂਟਰੀਅਲ ਦੇ ਵਿੱਚ ਜਾਓ, ਮੇਕ ਸ਼ੋਰ ਤੁਸੀਂ ਹੁਣੇ ਹੀ ਅਪਲਾਈ ਕਰੋ। ਉਹਦੇ ਵਿੱਚ ਜਿਹੜਾ ਜਨਵਰੀ ਇਨਟੇਕ ਹੈ ਉਹ ਵੀ ਅਰਾਊਂਡ 70 to 80% fill ਹੋ ਚੁੱਕਿਆ ਹੈ। ਤੇ ਤੁਹਾਨੂੰ ਜੇ ਇਨਟੇਕ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਅਵੇਲੇਬਲ ਹੈ ਉਹ ਛੇਤੀ ਤੋਂ ਛੇਤੀ ਤੁਸੀਂ ਆਪਣੀ ਐਡਮਿਸ਼ਨ ਕਰਵਾਓ, ਤੇ ਤੁਹਾਨੂੰ ਅੱਜ ਹੀ ਆਪਣਾ ਜਿਹੜਾ ਡਿਸੀਜਨ ਉਹ ਲੈਣਾ ਪੈਣਾ, ਸੋ that ਕਿ ਤੁਹਾਡਾ ਇਨਟੇਕ ਬਿਲਕੁਲ ਵੀ ਮਿਸ ਨਾ ਹੋਣ ਤੇ ਜਿਹੜੇ ਆਉਣ ਵਾਲਾ ਇਨਟੇਕ ਹੈ ਉਹਦੇ ਵਿੱਚ ਤੁਸੀਂ ਆਪਣਾ visa ਜਿਹੜਾ ਸਿਕਿਉਰ ਕਰ ਸਕੋ।
ਨਾਲ ਦੀ ਨਾਲ ਇਹ ਹੋਰ ਵੀ ਬਹੁਤ ਸਾਰੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਹੋਣਗੇ। ਹਰੇਕ ਸਟੂਡੈਂਟ ਦੀ ਪ੍ਰੋਫਾਈਲ ਜਿਹੜੀ ਅਲੱਗ ਹੁੰਦੀ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਐਲੀਜੀਬਲ ਹੈਗੇ ਹੋ ਜਾਂ ਨਹੀਂ ਹੈਗੇ, ਇਸ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਮੈਮ, ਜਿਵੇਂ ਹੀ 2024 ਚੜ੍ਹਦਾ ਹੈ, ਕਾਫੀ ਜ਼ਿਆਦੀਆਂ ਚੇਂਜਿੰਗ canada ਵੱਲੋਂ ਦੇਖਣ ਨੂੰ ਮਿਲੀਆਂ ਨੇ, ਕੈਪਿੰਗ ਜਿਹੜੀ ਹੈ ਖਾਸ ਤੌਰ ਤੇ ਔਨ ਹੁੰਦੀ ਹੈ, ਉਸ ਦੇ ਨਾਲ ਕੀ visa ਸਕਸੈਸ ਰੇਟ ਤੇ ਕੋਈ ਫਰਕ ਪਿਆ ਵੀ?
ਬਿਲਕੁਲ ਜੀ।
ਯਾਨੀ ਕਿ ਜਿਵੇਂ ਜਨਵਰੀ ਇਨਟੇਕ ਦਾ ਆਪਾਂ ਦੇਖਦੇ ਹਾਂ, ਤਕਰੀਬਨ 100% ਸਕਸੈਸ ਰੇਟ ਸੀਗਾ, ਹਰੇਕ ਸਟੂਡੈਂਟ ਨੂੰ visa ਮਿਲਿਆ, 5.5 ਬੈਂਡ, 5 ਬੈਂਡ ਹਰੇਕ ਨੂੰ ਮਿਲਦੇ ਰਹੇ ਹਨਾ, ਸਪਾਊਸ ਨੂੰ ਮਿਲੇ ਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਸ ਟਾਈਮ ਸਕਸੈਸ ਰੇਟ ਦੀ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦੇ ਨਾਲ ਹੈ canada ਦਾ?
ਸਰ, ਇਹ ਸਟੇਟਮੈਂਟ ਕੰਟਰਾਡਿਕਟਰੀ ਹੈ। ਇਹਦੇ ਵਿੱਚ ਦੋ ਚੀਜ਼ਾਂ ਆਉਂਦੀਆਂ ਨੇ। ਇੱਕ ਸਾਈਡ canada ਨੇ ਬਹੁਤ ਹੀ ਜ਼ਿਆਦਾ ਰਿਲੈਕਸੇਸ਼ਨ ਦੇ ਦਿੱਤਾ ਹੈ ਕਿ ਜੇ ਤੁਹਾਡੇ ਓਵਰਆਲ 6 ਬੈਂਡ ਹੈ, ਭਾਵੇਂ ਇੱਕ ਮੋਡਿਊਲ 'ਚ 4 ਹੋਣ, 4.5 ਹੋਣ, ਤੁਸੀਂ ਐਸਡੀਐਸ ਦੇ ਵਿੱਚ ਆ ਰਹੇ ਹੋ। ਦੂਜਾ, ਪੀਟੀਈ ਨੂੰ ਵੀ ਮਾਨਤਾ ਦਿੱਤੀ ਕਿ ਜੇ ਤੁਹਾਡੇ ਓਵਰਆਲ 60 ਹੈ ਤਾਂ ਤੁਸੀਂ ਐਸਡੀਐਸ ਦੇ ਵਿੱਚ ਆ ਰਹੇ ਹੋ, ਜਿਹਦੇ ਕਰਕੇ ਜਿਹੜਾ ਸਕਸੈਸ ਰੇਟ ਹੈ ਉਹ ਬਹੁਤ ਹੀ ਜ਼ਿਆਦਾ ਵੱਧ ਗਿਆ, ਕਿਉਂਕਿ ਜਿੱਥੇ 50%, 60% ਐਸਡੀਐਸ ਕੈਟੇਗਰੀ ਦੇ ਵਿੱਚ ਫਾਈਲ ਜਾਂਦੀ ਸੀਗੀ, ਹੁਣ 90 ਤੋਂ 95% ਜਿਹੜੀ ਐਸਡੀਐਸ ਕੈਟੇਗਰੀ ਦੇ ਵਿੱਚ ਹੋ ਗਏ, ਜਿਹਦਾ ਸਕਸੈਸ ਰੇਟ ਵਧੀਆ ਹੈ ਹੀ ਹੈ, visa ਆਂਦਾ ਹੀ ਆਂਦਾ। ਬਟ ਦੂਜੀ ਜਗ੍ਹਾ ਜਿਹੜੀ ਸਟੇਟਮੈਂਟ ਸੀਗੀ ਗਵਰਨਮੈਂਟ ਵੱਲੋਂ, ਇਹ ਸੀਗੀ ਉਹਨਾਂ ਨੇ visa ਦੀ ਜਿਹੜੀ ਰਿਡਕਸ਼ਨ ਹੈ ਉਹ 35% ਤੋਂ ਕਰ ਦਿੱਤੀ, ਜਿਹਨੂੰ ਆਪਾਂ ਕੈਪਿੰਗ ਕਹਿ ਰਹੇ ਹਾਂ। ਸੋ ਬੇਸਿਕਲੀ ਜਿਹੜੀ visa ਰਿਡਕਸ਼ਨ ਹੋਈ ਹੈ ਉਹ ਓਵਰਆਲ ਵਰਲਡ ਤੋਂ ਹੋਈ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਲਈ ਇਹ ਹੋ ਗਿਆ, ਸਿਰਫ ਇੰਡੀਆ ਲਈ ਨਹੀਂ ਹੋਈ ਹੈ। ਤੇ ਜਿੱਥੇ ਸਾਨੂੰ ਇੰਡੀਆ ਨੂੰ 4.5 ਲੱਖ, 5 ਲੱਖ visa ਮਿਲਦਾ ਸੀਗਾ, ਉਹ ਘੱਟ ਕੇ ਨੋ ਡਾਊਟ ਕਿਤੇ ਨਾ ਕਿਤੇ 3, 3.25 ਲੱਖ ਦੇ ਵਿੱਚ ਆਇਆ ਹੈ। ਬਟ ਹਜੇ ਵੀ ਜਿੰਨੀ ਵੀ ਐਪਲੀਕੇਸ਼ਨਸ ਅਪਲਾਈ ਹੋ ਰਹੀ ਹੈ, ਤੁਹਾਡੀ ਜੇ ਵੈਲਿਡ ਐਪਲੀਕੇਸ਼ਨ ਹੈਗੀ ਹੈ ਐਸਡੀਐਸ ਦੀ ਐਸਡੀਐਸ ਦੇ ਅਕੋਰਡਿੰਗ, ਨਾਨ ਐਸਡੀਐਸ ਦੀ ਨਾਨ ਐਸਡੀਐਸ ਦੇ ਅਕੋਰਡਿੰਗ, ਤਾਂ ਹੁਣੇ ਵੀ ਸਕਸੈਸ ਰੇਟ ਵਧੀਆ ਹੈਗਾ, ਕੋਈ ਵੀ ਐਪਲੀਕੇਸ਼ਨ ਰਿਫਿਊਜ਼ ਨਹੀਂ ਹੋ ਰਹੀ ਹੈ। ਸੋ ਤੁਹਾਨੂੰ ਇਹ ਦੋਨਾਂ ਸਟੇਟਮੈਂਟ ਦਾ ਡਿਫਰੈਂਸ ਸਮਝਣਾ ਪੈਣਾ, ਅਦਰਵਾਈਜ਼ ਰਿਜ਼ਲਟ ਦਾ ਕੋਈ ਇੰਪੈਕਟ ਨਹੀਂ ਹੈਗਾ। ਇਸ ਟਾਈਮ ਦੇ ਜੇ ਮੈਂ ਗੱਲ ਕਰਾਂ, ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ, ਤੇ ਅਸੀਂ ਪੀਟੀਈ 53 ਤੇ ਵੀ visa ਲਿੱਤਾ ਹੈਗਾ, ਜਦੋਂ ਕਿ ਉਹ ਨਾਨ ਐਸਡੀਐਸ ਕੈਟੇਗਰੀ ਦੇ ਵਿੱਚ ਆਉਂਦੀ ਹੈ। ਕਈ ਵਾਰ ਸਟੂਡੈਂਟ ਦਾ ਇਹ ਕੁਐਸਚਨ ਰਹਿੰਦਾ ਜੀ, ਮੇਰੀ ਫਾਈਲ ਤਾਂ ਐਸਡੀਐਸ ਦੇ ਵਿੱਚ ਹੈ ਨਹੀਂ ਹੈ ਤੇ ਮੇਰਾ visa ਨਹੀਂ ਆਊਗਾ। ਤੁਹਾਨੂੰ ਇਹ ਗੱਲ ਸਮਝਣੀ ਪੈਣੀ ਕਿ ਜੇ canada ਨੇ ਦੋ ਕੈਟੇਗਰੀ ਡਿਵਾਈਡ ਕੀਤੀ ਹੈ, ਐਸਡੀਐਸ, ਨਾਨ ਐਸਡੀਐਸ, ਜੇ ਤੁਸੀਂ ਐਸਡੀਐਸ ਦੇ ਵਿੱਚ ਫਾਲ ਕਰਦੇ ਹੋ ਤੇ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਐਸਡੀਐਸ ਦੀ ਕੈਟੇਗਰੀ ਦੇ ਅਕੋਰਡਿੰਗ ਆਉਣਾ ਹੈ। ਜੇ ਤੁਸੀਂ ਨਾਨ ਐਸਡੀਐਸ ਦੇ ਵਿੱਚ ਅਪਲਾਈ ਕੀਤਾ ਤੇ ਤੁਹਾਡਾ ਰਿਜ਼ਲਟ ਨਾਨ ਐਸਡੀਐਸ ਦੇ ਅਕੋਰਡਿੰਗ ਆਉਣਾ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਤੁਸੀਂ ਐਸਡੀਐਸ ਕੈਟੇਗਰੀ ਵਿੱਚ ਫਾਲ ਨਹੀਂ ਕਰ ਰਹੇ, ਨਾਨ ਐਸਡੀਐਸ ਵਿੱਚ ਤੁਹਾਡਾ visa ਨਹੀਂ ਆ ਸਕਦਾ। ਇਹ ਚੀਜ਼ ਨੂੰ ਤੁਸੀਂ ਸਮਝੋ। ਦੂਜੀ ਗੱਲ, ਆਪਾਂ visa ਦੀ ਗੱਲ ਕਰਦੇ ਹਾਂ। canada ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ ਤੇ ਜਿਹੜੇ ਹੋਰ ਵੀ ਚੇਂਜਸ ਹੁਣ ਆਏ ਨੇ, ਆਪਾਂ ਜੀਆਈਸੀ ਨੂੰ ਲੈ ਕੇ ਕਹਿ ਦਈਏ ਜਾਂ ਹੋਰ ਵੀ ਬਹੁਤ ਸਾਰੇ ਚੇਂਜਸ ਨੇ, ਉਹਦੇ ਕਰਕੇ ਕਿਤੇ ਨਾ ਕਿਤੇ ਇੰਟਰਨੈਸ਼ਨਲ ਸਟੂਡੈਂਟ ਦਾ ਜਿਹੜਾ ਰਸ਼ ਹੈ ਹੋ ਸਕਦਾ ਘੱਟ ਹੋਇਆ ਹੋਵੇ, ਬਟ ਉਹਦਾ ਬੈਨੀਫਿਟ ਤੁਸੀਂ ਚੱਕ ਸਕਦੇ ਹੋ, ਕਿਉਂਕਿ ਜੇ ਐਪਲੀਕੇਸ਼ਨ ਰਸ਼ ਕਿਤੇ ਕਿਸੇ ਵੀ ਵੱਲੋਂ ਘੱਟ ਹੋਇਆ ਹੈ ਤੇ ਓਨਾ ਹੀ ਵੱਧ ਤੁਹਾਡਾ ਸਕਸੈਸ ਰੇਟ ਹੋਊਗਾ, ਤੇ ਇਹਦਾ ਬੈਨੀਫਿਟ ਚੱਕੋ। ਤੇ ਜਿਹੜੀ ਗੱਲਾਂ ਨੇ ਕਿ ਕੰਮ ਨਹੀਂ ਮਿਲ ਰਿਹਾ ਹੈ, ਪੋਸਟ ਗ੍ਰੈਜੂਏਟ work permit ਨਹੀਂ ਮਿਲ ਰਿਹਾ ਹੈ, ਉਹ ਤੁਹਾਡੇ ਲਈ ਨਹੀਂ ਹੈਗਾ, ਉਹ ਉੱਥੇ ਜਿਹੜੇ ਰਹਿ ਰਹੇ ਆ ਉਹਨਾਂ ਲਈ ਹੈਗਾ ਤੇ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਹਰ ਕਿਸੇ ਦੀ ਟਰਮਸ ਐਂਡ ਕੰਡੀਸ਼ਨ ਹੈ, ਪ੍ਰੋਟੋਕੋਲਸ ਹੈਗੇ ਹੈ। ਜੇ ਤੁਸੀਂ ਪ੍ਰੋਪਰਲੀ ਫੋਲੋ ਕਰਦੇ ਹੋ, ਨਾ ਤੁਹਾਨੂੰ ਕੰਮ 'ਚ ਕੋਈ ਦਿੱਕਤ ਆਉਣੀ ਹੈ, ਨਾ ਹੀ ਤੁਹਾਨੂੰ ਪੋਸਟ ਗ੍ਰੈਜੂਏਟ work permit ਨੂੰ ਦਿੱਕਤ ਆਉਣੀ ਹੈ। ਬਟ ਬੀਇੰਗ ਸਟੂਡੈਂਟ ਤੁਹਾਡੀ ਰਿਸਪੋਂਸੀਬਿਲਟੀ ਬਣਦੀ ਹੈ, ਜੇ ਤੁਹਾਡਾ visa ਆ ਜਾਂਦਾ ਹੈ, ਤੁਸੀਂ ਆਪਣੀ ਜਿਹੜੀ ਸਟੱਡੀ ਹੈ ਟਾਈਮਲੀ ਕੰਪਲੀਟ ਕਰੋ, ਜਿਸ ਕੋਰਸ ਦੇ ਵਿੱਚ ਐਡਮਿਸ਼ਨ ਲਿੱਤੀ ਹੈ ਉਹਦੇ ਵਿੱਚ ਹੀ ਸਟੱਡੀ ਕਰੋ ਅਤੇ ਤੁਹਾਨੂੰ ਅੱਗੇ ਪੋਸਟ ਗ੍ਰੈਜੂਏਟ PR ਲੈਣ 'ਚ ਕੋਈ ਵੀ ਦਿੱਕਤ ਨਹੀਂ ਆਊਗੀ।
ਬਿਲਕੁਲ, ਕਾਫੀ ਕਾਲਰ ਸਾਡੇ ਨਾਲ ਜੁੜ ਰਹੇ ਆ, ਅਸੀਂ ਕਾਲ ਵੀ ਲੈਂਦੇ ਹਾਂ, ਵਿੱਚ ਵਿੱਚ ਕੋਸ਼ਿਸ਼ ਕਰਦੇ ਹਾਂ, ਪਰ ਤੁਹਾਨੂੰ ਬੈਕ ਕਾਲ ਆ ਜਿਹੜੀ ਸਨ ਇਮੀਗ੍ਰੇਸ਼ਨ ਵੱਲੋਂ ਕੀਤੀ ਜਾਊ। ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ, ਤੁਹਾਡੀ ਪ੍ਰੋਫਾਈਲ ਕੀ ਹੈ, ਤੁਸੀਂ ਆਪਣੀ ਡਿਸਕਸ ਕਰ ਸਕਦੇ ਹੋ। ਕੀਰਤੀ ਜੈਨ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਸੈਕਟਰ 9D Chandigarh ਦੇ ਵਿੱਚ ਪਹੁੰਚ ਕੇ ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ, ਤੁਹਾਡੀ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਤੁਹਾਨੂੰ ਗਾਈਡ ਕੀਤਾ ਜਾ ਸਕਦਾ ਤੁਸੀਂ ਕਿਸ ਕੰਟਰੀ ਦੇ ਲਈ ਐਲੀਜੀਬਲ ਹੈਗੇ ਹੋ। ਅਸੀਂ ਗੱਲ canada ਦੀ ਕਰ ਰਹੇ ਹਾਂ, ਪਰ ਇਸ ਤੋਂ ਇਲਾਵਾ ਤੁਸੀਂ australia ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਹੋ, UK ਜਾਣਾ ਚਾਹੁੰਦੇ ਹੋ, ਤਾਂ ਉਸ ਦੀਆਂ ਵੀ ਢੇਰ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਜਾਣੀਆਂ। ਬਹੁਤ ਸਾਰੇ ਇਸ ਤਰ੍ਹਾਂ ਦੇ ਦਰਸ਼ਕ ਹੁੰਦੇ ਆ ਕਿ ਟੂਰਿਸਟ visa ਤੇ ਜਾਣਾ ਹੁੰਦਾ, ਤਾਂ ਟੂਰਿਸਟ visa ਵਾਲੇ ਵੀ ਕਾਲ ਕਰ ਸਕਦੇ ਆ। ਕਾਲ ਕਰਕੇ ਜਿਹੜਾ ਜਾਣਕਾਰੀ ਹਾਸਲ ਕਰ ਸਕਦੇ ਆ ਕਿਸ ਤਰ੍ਹਾਂ ਦੇ ਨਾਲ ਤੁਸੀਂ ਐਲੀਜੀਬਲ ਹੈਗੇ ਹੋ ਕਿ ਨਹੀਂ ਹੈਗੇ। ਨਾਲ ਦੇ ਨਾਲ ਮੈਮ, ਜਿਵੇਂ ਹੀ ਚੇਂਜਿੰਗ ਜਿਹੜੇ ਆਉਂਦੇ ਆ, ਇੱਕ ਵੱਡਾ ਤਬਦੀਲੀ ਇਹ ਵੀ ਆਈ ਹੈ ਲਾਸਟ ਦਿਨਾਂ ਦੇ ਵਿੱਚ ਕਿ ਜਿਨ੍ਹਾਂ ਨੇ Spouse ਨੂੰ ਨਾਲ ਲੈ ਕੇ ਜਾਣਾ, ਉਹ ਜਿਹੜੇ ਹੈਗੇ ਆ ਵੀ ਪੋਸਟ ਗ੍ਰੈਜੂਏਟ ਵਾਲੇ ਜਿਹੜੇ ਸਟੂਡੈਂਟ ਨੇ, ਜਿਨ੍ਹਾਂ ਨੇ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਸਟੂਡੈਂਟ ਨੇ, ਸਿਰਫ ਉਹੀ ਆਪਣੇ Spouse ਨੂੰ ਨਾਲ ਲੈ ਕੇ ਜਾ ਸਕਦੇ ਆ।
ਜੀ। ਹੂੰ ਹੂੰ ਹੂੰ
ਪਰ ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਆ ਜਿਹੜੇ +2 ਤੋਂ ਬਾਅਦ ਵੀ Spouse ਦੇ ਨਾਲ ਜਾਣਾ ਚਾਹੁੰਦੇ ਆ। ਕੀ Spouse ਦੇ ਨਾਲ +2 ਤੋਂ ਬਾਅਦ ਵੀ ਜਾ ਸਕਦੇ ਆ ਜਾਂ ਉਹਨਾਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਸਟੂਡੈਂਟ ਨੂੰ ਹੀ visa ਮਿਲੂਗਾ?
ਬਿਲਕੁਲ ਸਰ, ਲਾਸਟ ਈਅਰ ਦੀ ਆਪਾਂ ਗੱਲ ਕਰੀਏ, canada ਨੇ ਟੂ ਟਾਈਮਸ ਜਿਹੜੇ ਆਪਣੇ ਡਿਸੀਜਨਸ ਹੈ ਉਹ ਦਿੱਤੇ ਹੈ। ਇੱਕ ਤਾਂ ਉਹਨਾਂ ਨੇ ਦਿੱਤਾ ਸੀਗਾ ਅਗਸਤ ਦੇ ਵਿੱਚ, 10th of ਅਗਸਤ ਨੂੰ, ਜਿਹਦੇ ਵਿੱਚ ਉਹਨਾਂ ਨੇ ਐਲੀਜੀਬਿਲਟੀ ਨੂੰ ਲੈ ਕੇ ਕਿਹਾ ਸੀਗਾ, ਤੇ ਦੂਜਾ ਜਿਹੜਾ ਵੱਡਾ ਫੈਸਲਾ ਲਿੱਤਾ ਗਿਆ ਸੀਗਾ ਉਹ ਸਪਾਊਸ ਕੇਸ ਨੂੰ ਲੈ ਕੇ ਲਿੱਤਾ ਗਿਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਇਹਦੇ ਵਿੱਚ ਵੀ ਫਲੈਕਸੀਬਿਲਟੀ ਦਿੱਤੀ ਸੀ ਕਿ ਹੁਣ ਜਿਹੜਾ ਵੀ ਸਟੂਡੈਂਟ +2 ਤੋਂ ਬਾਅਦ ਬੈਚਲਰ ਲਈ ਜਾ ਰਿਹਾ, ਉਹ ਆਪਣੇ ਸਪਾਊਸ ਤੇ ਕਿਡ ਨੂੰ ਨਾਲ ਲੈ ਕੇ ਜਾ ਸਕਦਾ ਹੈ। ਤੇ ਜੇ ਮੈਂ 2023 ਤੋਂ ਪਹਿਲਾਂ ਦੀ ਗੱਲ ਕਰਾਂ ਤੇ canada ਦੇ ਵਿੱਚ +2 ਤੋਂ ਬਾਅਦ ਬੈਚਲਰਸ ਲਈ ਜਾਂ ਡਿਪਲੋਮਾ ਲਈ ਤੁਸੀਂ ਸਪਾਊਸ ਜਾਂ ਕਿਡ ਨੂੰ ਲੈ ਕੇ ਨਹੀਂ ਜਾ ਸਕਦੇ ਸੀਗੇ, ਬਟ visa ਤਾਂ ਵੀ ਆਉਂਦੇ ਸੀਗੇ। ਤਾਂ ਇਹ ਫਲੈਕਸੀਬਿਲਟੀ ਕੁਝ ਟਾਈਮ ਲਈ ਮਿਲੀ ਸੀ, ਬਟ ਦੁਬਾਰਾ ਤੋਂ ਜਦੋਂ ਜਨਵਰੀ ਦੇ ਵਿੱਚ ਰੂਲ ਅਪਡੇਟ ਹੋਏ ਤੇ ਉਹਨਾਂ ਨੇ ਦੁਬਾਰਾ ਕਲੇਮ ਕੀਤਾ ਕਿ ਹੁਣ ਜਿਹੜੇ ਸਟੂਡੈਂਟ ਮਾਸਟਰ ਲਈ ਜਾਓਗੇ ਉਹੀ ਆਪਣੇ ਸਪਾਊਸ ਜਾਂ ਕਿਡ ਨੂੰ ਲੈ ਕੇ ਜਾ ਸਕਦੇ ਹੋ। ਤੇ ਤੁਸੀਂ ਇੱਥੇ ਦੇਖੋ ਕਿ ਤੁਸੀਂ ਅੱਜ ਵੀ +2 ਤੋਂ ਬਾਅਦ ਜੇ ਅਪਲਾਈ ਕਰਦੇ ਹੋ ਬੈਚਲਰਸ ਨੂੰ, ਤੁਹਾਨੂੰ ਐਜ਼ ਪਰ ਗਵਰਨਮੈਂਟ ਅਲਾਓ ਨਹੀਂ ਹੈਗਾ ਕਿ ਤੁਸੀਂ ਸਪਾਊਸ ਜਾਂ ਕਿਡ ਨੂੰ ਨਾਲ ਲੈ ਕੇ ਜਾ ਸਕਦੇ ਹੋ। ਬਟ ਇਹ ਚੀਜ਼ 2023 ਤੋਂ ਪਹਿਲਾਂ ਵੀ ਨਹੀਂ ਸੀਗੀ, ਬਟ visa ਤਾਂ ਵੀ ਆਉਂਦੇ ਸੀਗੇ। ਸੋ ਡੈਫੀਨੇਟਲੀ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਉੱਥੇ ਮੈਟਰ ਕਰਦਾ ਹੈ ਕਿ ਤੁਸੀਂ ਕਿਹੜਾ ਕੋਰਸ, ਕਿੰਨੇ ਟਾਈਮ ਦਾ, ਕਿਸ ਸਪੈਸ਼ਲਾਈਜੇਸ਼ਨ ਦੇ ਵਿੱਚ ਅਪਲਾਈ ਕੀਤਾ ਹੈ, ਤੇ ਇਹ ਸਾਰੀ ਚੀਜ਼ਾਂ ਵੇਖ ਕੇ ਤੇ ਨਾਲੇ ਤੁਹਾਡਾ PTE ਦਾ ਸਕੋਰ ਕੀ ਹੈ, ਤੁਹਾਡੀ ਐਲੀਜੀਬਿਲਟੀ ਦੇ ਅਕੋਰਡਿੰਗ ਡੈਫੀਨੇਟਲੀ ਤੁਸੀਂ ਵਿਦ ਸਪਾਊਸ, ਵਿਦ ਕਿਡ ਅੱਜ ਵੀ ਅਪਲਾਈ ਕਰ ਸਕਦੇ ਹੋ। ਤੇ ਜਿਹੜੇ ਲੋਕ ਇਸ ਕੈਟਾਗਰੀ ਵਿੱਚ ਨਹੀਂ ਫਾਲ ਕਰਦੇ, ਉਹਨਾਂ ਲਈ ਸਾਡੇ ਕੋਲ ਬਹੁਤ ਵਧੀਆ ਆਪਸ਼ਨ ਹੈ। ਯੈਸ, ਕਾਲ ਲੈ ਲੈਂਦੇ ਹਾਂ ਅਸੀਂ, ਕੋਈ ਗੱਲ ਨਹੀਂ, ਕਾਲ ਲੈ ਲੈਂਦੇ ਹਾਂ ਅਸੀਂ।
ਸੌਰੀ ਮੈਮ, ਮੈਂ ਕਾਲ ਆਟੋਮੈਟਿਕਲੀ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਸ਼ਿਵਾਨੀ ਗੱਲ ਕਰ ਰਹੀ ਹਾਂ।
ਹਾਂਜੀ ਸ਼ਿਵਾਨੀ ਜੀ, ਦੱਸੋ ਆਪਣੀ ਪ੍ਰੋਫਾਈਲ ਕੀ ਹੈ ਜੀ ਤੁਹਾਡੀ?
ਸਰ, ਮੈਂ 2022 ਦੇ ਵਿੱਚ +2 ਕਰੀ ਹੋਈ ਹੈ। ਮੇਰੇ ਓਵਰਆਲ 6, 3 ਦੇ ਵਿੱਚ 5.5 ਨੇ ਤੇ ਗੈਪ ਹੈ, australia ਕਰਨਾ ਆ।
australia करना है। पास आउट कब के हो आप शिवानी?
ਮੈਂ 2022।
2022। और उसके बाद कुछ कंटिन्यू कर रहे हो स्टडीज़ में आप?
मैम, एक रिफ्यूजल है।
रिफ्यूज़ल है, कहाँ से?
australia से।
australia से रिफ्यूज़ल है। कब आई आपकी रिफ्यूज़ल?
2023 में।
ठीक है, और दोबारा से आप australia ही करना चाहते हैं?
मैम, हो जाएगा?
सी, वैसे तो अगर आपने रीअप्लाई करना है तो एम्बेसी आपको कभी मना नहीं करती, आप जितनी मर्जी बार चाहें रीअप्लाई कर सकते हैं। बट मेरी सजेशन इस टाइम पे ये रहेगी कि अगर आप australia करना चाहते हैं बट आपकी जो प्रोफाइल है वो ऑलरेडी canada के लिए बहुत अच्छी है और uk के लिए भी बहुत अच्छी है, तो आप उस कंट्रीज़ को वेटेज दे सकते हो। क्योंकि एक एम्बेसी आपका अगर visa रिफ्यूज़ कर चुकी है तो पहली बात तो हमें उसके लिए रीअप्लाई करना है तो हमें पॉइंट्स पे वेटेज देनी पड़ेगी किस रीज़न से उन्होंने रिफ्यूज़ किया है। अगर रीज़न आपका स्टैंडर्ड है सो डेफिनेटली आप रीअप्लाई कर सकते हैं, बट अगर कुछ पॉइंट्स ऐसे हैं जिनको आप क्लैरिफाई नहीं कर सकते सो I will recommend कि अगर आपने फॉरेन सेटल होना है, राइट, क्योंकि हमारा जो मेन पर्पस है वहाँ जाके सेटल होने का और अच्छा कमाने का है, सो I will suggest you कि आप canada एंड uk के लिए अप्लाई करें।
जी। तो मैम, canada का कितना खर्चा होगा?
डियर, canada के खर्चे की बात करते हो तो मेरे पास कॉलेजेस हैं जिनकी मिनिमम जो फीस है वो $7,000 से लेके $16,000 तक जाती है। और इसमें सबसे अच्छी बात यह कि canada में आपको कोई फंड्स नहीं शो करने पड़ते, कोई पुराने फंड्स नहीं दिखाने होते, आपको एक GIC की अमाउंट है पे करनी पड़ती है। एंड I am sure अगर आपने australia अप्लाई किया है तो australia का खर्चा canada से डबल आ जाता है, सो डेफिनेटली आपका बजट में ही आएगा और आप आने वाले सितंबर इनटेक में ही आप canada के लिए अप्लाई करके जो आपका ड्रीम है बाहर जाके सेटल होने का वो पूरा कर सकते हो।
मैम, लेकिन मैंने सुना है कि canada में अब इंटरव्यू आने लगा है, है ना?
नहीं डियर, वो तभी आता है इन केस अगर आपने कोई बोगस या फोर्ज्ड डॉक्यूमेंट मैं कहूँ वो प्रोवाइड किया है। अदरवाइज canada बहुत रेयर चांसेस है कि किसी की इंटरव्यू लेता है, वो आपकी एलिजिबिलिटी के बेस पे ही visa देता है। और canada का बहुत सिंपल प्रोसेस ये है कि अगर आपके एकेडमिक्स आप क्वालिफाई करते हो, आपका ielts qualify करते हो, तो उसके बेसिस पे ही हम जज कर सकते हैं कि canada आपको visa देगा या नहीं देगा।
मैम, आपका ऑफिस कहाँ पे है?
ये सेक्टर 9D Chandigarh में है। आप शो अगर देख रहे हैं तो उस पर प्रॉपरली एड्रेस मेंशन है, आप हमें विजिट कर सकते हो।
ਬਿਲਕੁਲ, ਜਿਹੜਾ ਐਡਰੈਸ ਆਲਰੇਡੀ ਅਸੀਂ ਫਲੈਸ਼ ਕੀਤਾ ਹੋਇਆ, ਜਿਹੜੇ ਵੀ ਸਟੂਡੈਂਟ ਸਾਨੂੰ ਕਾਲ ਕਰ ਰਹੇ ਆ, ਬਹੁਤ ਸ਼ਾਰਟ ਦੇ ਵਿੱਚ ਤੁਸੀਂ ਗੱਲ ਕਰੋ, ਆਪਣੀ ਪ੍ਰੋਫਾਈਲ ਡਿਸਕਸ ਕਰਨੀ ਹੈ ਤਾਂ। ਜੇ ਤੁਸੀਂ ਲੰਬੀ ਗੱਲ ਕਰਨੀ ਹੈ, ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ, ਇਸੇ ਨੰਬਰ ਦੇ ਉੱਤੇ ਕਰੋ। ਲਾਈਨਾਂ ਸਵੇਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਖੁੱਲ੍ਹੀਆਂ ਹੁੰਦੀਆਂ, ਐਕਸਪਰਟ ਹਾਜ਼ਰ ਹੁੰਦੇ ਆ ਹਰ ਤੁਹਾਡੇ ਸਵਾਲ ਦੇ ਜਵਾਬ ਦੇਣ ਦੇ ਲਈ।
ਤੁਹਾਨੂੰ ਕੋਈ ਵੀ ਇਨਕੁਆਇਰੀ ਚਾਹੀਦੀ ਹੈ, ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਟੂਰਿਸਟ ਵੀਜ਼ੇ 'ਤੇ ਜਾਣਾ, australia, Canada, UK, ਹਰ ਤਰ੍ਹਾਂ ਦੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ। ਸਾਡੇ ਨਾਲ ਕੀਰਤੀ ਜੈਨ ਜੀ ਬਣੇ ਹੋਏ ਆ। ਖਾਸ ਤੌਰ ਤੇ canada ਬਾਰੇ ਆਪਾਂ ਗੱਲ ਕਰ ਰਹੇ ਹਾਂ। ਜਿਹੜੇ ਸਟੂਡੈਂਟ canada ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਬਹੁਤ ਸਾਰੀਆਂ ਆਪਸ਼ਨਸ ਨੇ। Spouse ਨਾਲ ਜਾਣਾ, ਉਹਨਾਂ ਦੇ ਲਈ ਢੇਰ ਸਾਰੀਆਂ ਆਪਸ਼ਨਸ ਨੇ। ਮੈਮ, ਬਹੁਤ ਸਾਰੇ ਇਸ ਤਰ੍ਹਾਂ ਦੇ ਹੈ, ਖੁਦ ਕੁਝ ਸਾਨੂੰ ਕਮੈਂਟਸ ਵੀ ਆ ਜਾਂਦੇ ਆ ਸ਼ੋਅ ਦੇ ਵਿੱਚ ਕਿ ਜਿਨ੍ਹਾਂ ਦੇ ਉੱਥੇ ਵਾਈਫ ਜਿਵੇਂ ਗਏ ਹੋਏ ਆ, ਉਹਨਾਂ ਦਾ ਮੇਨ ਐਪਲੀਕੈਂਟ ਗਿਆ ਹੁੰਦਾ, ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ, ਇੱਕ ਤਾਂ ਤੁਸੀਂ ਕਹਿੰਦੇ ਹੋ ਵੀ ਇਕੱਠੇ ਵੀ ਜਾ ਸਕਦੇ ਆ, ਪਰ ਜੋ ਇਕੱਠੇ ਨਹੀਂ ਗਏ, ਕਿੰਨੇ ਟਾਈਮ ਬਾਅਦ ਜਿਹੜਾ ਹੈ ਉਹਨਾਂ ਦਾ Spouse ਇੱਥੋਂ ਅਪਲਾਈ ਕਰ ਸਕਦਾ?
ਹੂੰ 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 ਬਿਲਕੁਲ। ਹੂੰ ਹੂੰ ਇਹ ਦੇਖੋ, ਦੋ ਚੀਜ਼ਾਂ ਡਿਪੈਂਡ ਕਰਦੀ ਹੈ। ਪਹਿਲੀ ਗੱਲ ਤਾਂ ਜੇ ਕਿਸੇ ਦੀ ਵਾਈਫ ਜਾਂ ਹਸਬੈਂਡ ਆਲਰੇਡੀ canada ਦੇ ਵਿੱਚ ਹੈ ਤੇ ਜਿਹੜੇ ਉਹਨਾਂ ਦਾ Spouse ਹੈ ਇੱਥੋਂ ਅਪਲਾਈ ਕਰਨਾ ਚਾਹੁੰਦੇ ਹੈ, ਤੇ ਇਹਦੇ ਵਿੱਚ ਇਹ ਬਹੁਤ ਮੈਟਰ ਕਰਦਾ ਹੈ ਕਿ ਤੁਹਾਡੀ ਮੈਰਿਜ ਕਦੋਂ ਹੋਈ ਹੈ। ਕਈਆਂ ਨੇ ਕੀ ਕੀਤਾ ਹੁੰਦਾ ਕਿ ਆਪਾਂ ਅੱਜ ਫਾਈਲ ਲਾਈ, ਅੱਜ ਹੀ ਵਿਆਹ ਕਰਾਤਾ। ਸੋ ਐਮਬੈਸੀ ਬਹੁਤ ਚੀਜ਼ਾਂ ਵੇਖਦੀ ਹੈ, ਕਿਉਂਕਿ ਇਹਦੇ ਵਿੱਚ ਸਾਨੂੰ ਪਤਾ ਹੈ ਕਿ ਜਿਹੜਾ ਇੱਥੋਂ ਮੈਰਿਡ ਕਪਲ ਜਾ ਰਿਹਾ, ਉਹ ਕਿਤੇ ਨਾ ਕਿਤੇ ਪਰਪਸ ਹੁੰਦਾ ਆਲਰੇਡੀ ਕਿ ਸਾਡੇ Spouse, ਇੱਕ Spouse ਚੱਲ ਜੂਗਾ ਤਾਂ ਦੂਜਾ ਅਸੀਂ ਉਹਦੇ ਬੇਸ 'ਤੇ ਵਧੀਆ ਸੈਟਲ ਹੋ ਜੂਗੇ, ਕਿਉਂਕਿ ਸਾਨੂੰ ਡਾਇਰੈਕਟਲੀ work permit ਮਿਲਣਾ ਹੈ। ਸੋ ਮੇਕ ਸ਼ੋਰ ਇਹ ਸਿਰਫ ਇਸ ਬੇਸਿਸ 'ਤੇ ਤੁਸੀਂ ਡਿਸੀਜਨ ਨਹੀਂ ਲੈਣਾ ਹੈ ਕਿ ਅਸੀਂ 3 ਮਹੀਨੇ ਬਾਅਦ, 6 ਮਹੀਨੇ ਬਾਅਦ ਹੀ ਅਪਲਾਈ ਕਰ ਸਕਦੇ ਹੋ। ਯੈਸ, ਜੇ ਆਪਾਂ ਟਾਈਮ ਦੀ ਗੱਲ ਕਰਦੇ ਹਾਂ, ਡੈਫੀਨਿਟਲੀ ਜੇ ਤੁਹਾਡਾ Spouse ਆਲਰੇਡੀ canada ਦੇ ਵਿੱਚ ਹੈ ਤੇ ਤੁਸੀਂ 3 ਮਹੀਨੇ ਬਾਅਦ ਹੀ ਆਪਣੇ Spouse ਦਾ ਜਿਹੜਾ ਕੇਸ ਹੈ ਇੰਡੀਆ ਤੋਂ ਅਪਲਾਈ ਕਰ ਸਕਦੇ ਹੋ। ਬਟ ਇਹਦੇ ਵਿੱਚ ਬਹੁਤ ਛੋਟੀ ਛੋਟੀ ਚੀਜ਼ਾਂ ਜਿਹੜੀ ਆਪਾਂ ਦੇਖਣੀ ਹੈ ਕਿ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ, ਤੁਸੀਂ ਪਹਿਲੀ ਫਾਈਲ 'ਚ ਕੀ ਰਿਪਰੈਜ਼ੈਂਟ ਕੀਤਾ ਸੀਗਾ, ਤੁਸੀਂ ਮੈਰਿਜ ਸ਼ੋਅ ਕੀਤਾ ਵੀ ਸੀਗਾ, ਨਹੀਂ ਵੀ ਕੀਤਾ ਸੀਗਾ, ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦਾ ਕੰਪਲਿਕੇਟਿਡ ਕੇਸ ਆਉਂਦਾ ਕਿ ਮੈਰਿਜ ਆਲਰੇਡੀ ਹੋ ਚੁੱਕੀ ਸੀਗੀ ਬਟ ਆਪਾਂ ਫਾਈਲ 'ਚ ਸਿੰਗਲ ਆਇਆ। ਸੋ ਡੈਫੀਨਿਟਲੀ ਉਸ ਕੇਸ ਵਿੱਚ ਤੁਸੀਂ ਕਿਵੇਂ ਦਿਖਾ ਸਕਦੇ ਹੋ ਕਿ ਤੁਹਾਡਾ Spouse ਤੁਸੀਂ ਬੁਲਾਉਣਾ ਹੈ ਉੱਥੇ। ਸੋ ਇਹ ਚੀਜ਼ਾਂ ਹੈ ਜਿਹੜੀ ਆਪਾਂ ਨੂੰ ਧਿਆਨ ਰੱਖਣੀ ਪੈਂਦੀ ਹੈ। ਸੋ ਡੈਫੀਨਿਟਲੀ ਤੁਹਾਡਾ ਜੇ ਆਪਾਂ ਕੇਸ ਰੀਡ ਕਰੀਏ, ਉਹਦੇ ਬੇਸਿਸ ਤੇ ਮਿਨੀਮਮ ਤੁਸੀਂ 3 ਮੰਥਸ ਬਾਅਦ ਹੀ ਉੱਥੋਂ ਅਪਲਾਈ ਕਰ ਸਕਦੇ ਹੋ। ਐਂਡ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਗਾਈਡੈਂਸ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਆਪਣੀ ਪਹਿਲੀ ਫਾਈਲ ਇਹ ਡਿਸਾਈਡ ਕਰੂਗੀ ਕਿ ਦੂਜੇ ਦੀ ਫਾਈਲ ਦੇ ਵਿੱਚ ਕੀ ਲੱਗਣਾ ਹੈ, ਕਿਉਂਕਿ ਸਾਰਾ ਜਿਹੜਾ ਓਪਨ work permit ਦੀ ਆਪਾਂ ਗੱਲ ਕਰੀਏ, ਉਹ ਮੇਨ ਐਪਲੀਕੈਂਟ ਦੇ ਬੇਸ ਹੁੰਦਾ ਹੈ। ਤੇ ਜੇ ਤੁਹਾਡਾ ਕੇਸ ਬਹੁਤ ਸੌਰਟਡ ਸੀਗਾ, ਤੁਸੀਂ ਪ੍ਰੋਪਰ ਆਪਣਾ ਬਾਇਓ ਡਾਟਾ ਦਿੱਤਾ ਹੋਇਆ, ਤੇ ਬਹੁਤ ਆਰਾਮ ਨਾਲ ਤੁਹਾਡਾ visa ਵੀ ਨਿਕਲੂਗਾ ਤੇ ਸਿਰਫ 3 ਮਹੀਨੇ ਬਾਅਦ ਤੁਸੀਂ ਜਿਹੜੀ ਆਪਣੀ ਫਾਈਲ ਹੈ ਉਹ ਅਪਲਾਈ ਕਰ ਸਕਦੇ ਹੋ ਤੇ ਆਪਣੇ ਜੇ ਤੁਹਾਡਾ ਕੋਈ ਬੇਬੀ ਹੈਗਾ, ਉਹਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ।
ਹੈਲੋ।
ਸਾਡੇ ਨਾਲ ਇੱਕ ਹੋਰ ਕਾਲਰ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮਾਲਵਿਕਾ ਗੱਲ ਕਰ ਰਹੀ ਹਾਂ ਸਰ।
ਹਾਂਜੀ, ਦੱਸੋ ਆਪਣੀ ਪ੍ਰੋਫਾਈਲ ਕੀ ਹੈ ਔਰ ਕੀ ਸਵਾਲ ਹੈ ਤੁਹਾਡਾ, ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ।
हाँ जी सर, मेरे को ना उसका यूके का spouse visa का अप्लाई करना है, प्लीज मुझे रिक्वायरमेंट बता दोगे?
डियर, आप पहले अपनी प्रोफाइल बताएंगे क्या है, सो that मैं आपको गाइड कर सकूं?
हाँ, मैंने ग्रेजुएशन किया मैम।
ठीक है, कब की आपने ग्रेजुएशन?
मेरी ग्रेजुएशन 21 में कंप्लीट हुई है बीकॉम में।
ठीक है, परसेंटेज क्या है आपकी?
63% है मैम।
ओके, IELTS या पीटीई किया है आपने कुछ?
IELTS किया है, 6 बैंड है और स्पीकिंग और राइटिंग में 5.5 है।
ओके, 21 के बाद कुछ कर रहे हैं आप अभी कंटिन्यू?
नहीं मैम, एक्चुअली नहीं किया है कुछ।
ओके, आपकी Spouse की एजुकेशन क्या है?
वो ग्रेजुएट है मैम।
ग्रेजुएट है ऑलरेडी, ठीक है। तो बिल्कुल डियर, आप यूके के लिए विद स्पाउस अप्लाई कर सकते हो। कोई बेबी भी आपका?
नहीं मैम।
ठीक है, आप बिल्कुल विद स्पाउस अप्लाई कर सकते हो। सितंबर इंटेक्स में हमारे पास अभी सीट्स अवेलेबल हैं एंड डेफिनेटली मास्टर के कोर्स के लिए आप जाओगे। एंड अगर आप सारी पेमेंट इसमें visa के बाद पे करना चाहते हो तो वो ऑप्शन भी हमारे पास अवेलेबल है।
बट मैं ना पढ़ रही थी गूगल पे कि जो सिर्फ डॉक्टरेट और पीएचडी होल्डर है वही स्पाउस को लेके जा सकते हैं, master को नहीं लेके जा सकते।
not बिल्कुल आपकी इन्फॉर्मेशन कहीं ना कहीं करेक्ट है, बट जो डॉक्टरेट पढ़ रहे हैं उनके लिए नहीं, जो जाना चाहते हैं डॉक्टरेट, पीएचडी या फिर मास्टर में जो रिसर्च प्रोग्राम्स होते हैं, थीसिस प्रोग्राम्स होते हैं, उनके लिए आप अप्लाई कर सकते हो। आपने ऑलरेडी बैचलर्स की हुई है, सो डेफिनेटली आप मास्टर्स, सॉरी?
मैंने बीकॉम की ना। मैंने बीकॉम किया ना, तो उसमें थीसिस का मिल जाएगा बीकॉम के बाद?
देखो, यूके का सबसे अच्छा ऑप्शन ये है कि उसमें आपको रेलिवेंट कोर्स लेने की ज़रूरत नहीं पड़ती as compare to other country। जैसे बाकी कंट्री में आपको जस्टिफाई करना पड़ता है, आपने जो प्रीवियस एजुकेशन ली उसी से रिलेटेड कोर्स लेना पड़ता है। यूके में इस चीज़ की फ्लेक्सिबिलिटी है कि आप किसी भी प्रीवियस बैकग्राउंड से हो, आप अपना जो आगे कोर्स कंटिन्यू करना चाहते हो उसमें एडमिशन ले सकते हो। सो अगर आपने बीकॉम भी की है, आप मास्टर्स में रिसर्च प्रोग्राम के लिए अप्लाई कर सकते हो। उसके लिए कोई प्रीवियस क्वालिफिकेशन का मैच करना ज़रूरी नहीं है एंड सक्सेस रेट भी बहुत अच्छा है। सो इसमें आप थीसिस के लिए जाएंगे, सो डेफिनेटली आप विद स्पाउस इसमें अप्लाई कर सकते हो।
ठीक है मैं
ਬਿਲਕੁਲ ਹੈ, ਤੁਸੀਂ ਜੇਕਰ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤਾਂ ਤੁਹਾਨੂੰ ਸੈਕਟਰ 9D Chandigarh ਦੇ ਵਿੱਚ ਆਉਣਾ ਪੈਣਾ। ਦੇਖੋ, ਕਿਤੇ ਵੀ ਤੁਸੀਂ ਸਟੱਡੀ visa ਤੇ ਜਾਂਦੇ ਹੋ ਤਾਂ ਇੱਕ ਵਾਰੀ ਆ ਕੇ ਜ਼ਰੂਰ ਮਿਲੋ, ਪਹਿਲਾਂ ਫੋਨ ਤੇ ਗੱਲ ਕਰੋ, ਉਸ ਤੋਂ ਬਾਅਦ ਆਪਣੇ ਪੇਰੈਂਟਸ ਨੂੰ ਲੈ ਕੇ, ਆਪਣੇ ਓਰੀਜਨਲ ਡਾਕੂਮੈਂਟ ਲੈ ਕੇ ਆਫਿਸ ਦੇ ਵਿੱਚ ਵਿਜ਼ਿਟ ਕਰੋ। ਇੱਕ 'ਚ ਕਰੋ, ਦੋ 'ਚ, ਤਿੰਨ 'ਚ, ਜਿੱਥੇ ਤੁਹਾਨੂੰ ਸੈਟੀਸਫੈਕਸ਼ਨ ਲੱਗਦੀ ਹੈ ਉੱਥੋਂ ਤੁਸੀਂ ਅਪਲਾਈ ਕਰੋ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੁੰਦਾ ਹੈ ਕਿ ਤੁਹਾਨੂੰ ਸਹੀ ਤਰੀਕੇ ਦੇ ਨਾਲ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ, ਨਾ ਕਿ ਇਹ ਹੁੰਦਾ ਕਿ ਅਸੀਂ ਫਾਈਲਾਂ ਇਕੱਠੀਆਂ ਕਰਨੀਆਂ ਔਰ ਵੀਜ਼ੇ ਵੀ ਸਾਡੇ ਕੋਲੋਂ ਹੀ ਲਵਾਓ ਜਾਂ ਅਸੀਂ ਤੁਹਾਨੂੰ ਕਹੀਏ ਕਿ ਤੁਸੀਂ ਸਨ ਇਮੀਗ੍ਰੇਸ਼ਨ ਕੋਲੋਂ ਹੀ ਲਾਓ। ਤੁਸੀਂ ਕਿਤੋਂ ਵੀ visa ਲਵਾਉਂਦੇ ਹੋ, ਬਿਲਕੁਲ ਜਾਂਚ ਪਰਖ ਕਰਕੇ ਲਾਓ। ਸਾਡੇ ਕੋਸ਼ਿਸ਼ ਹੁੰਦੀ ਹੈ ਕਿ ਸਹੀ ਬੰਦੇ ਤੁਹਾਡੇ ਰੂਬਰੂ ਕਰਾਈਏ ਔਰ ਸਹੀ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਹੈ ਜਿਹੜੀ ਦਈਏ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਸਟੱਡੀ visa ਲੈ ਸਕਦੇ ਹੋ। ਬਹੁਤ ਸਾਰੇ ਮੈਮ ਇਸ ਤਰ੍ਹਾਂ ਦੇ ਕਾਲਜਸ ਹੈਗੇ ਆ ਜਿੱਥੇ ਕਿ ਇਸ ਟਾਈਮ ਗੌਰਮੈਂਟ ਕਾਲਜ ਦੀ ਜੇ ਆਪਾਂ ਗੱਲ ਕਰਦੇ ਹਾਂ, ਸੀਟਸ ਅਵੇਲੇਬਲ ਨਹੀਂ ਹੈਗੀਆਂ, ਜਾਂ ਕਿਸੇ ਨੂੰ IT ਦਾ ਚਾਹੀਦਾ ਜਾਂ ਕੈਲਰੀ ਮੈਨੇਜਮੈਂਟ ਦਾ ਚਾਹੀਦਾ ਹੈ, ਹਨਾ, ਜਾਂ ਇਸ ਤਰ੍ਹਾਂ ਦੇ ਕਾਫੀ ਕੋਰਸਸ ਹੈਗੇ ਆ, ਜਿਵੇਂ ਨਾਰਮਲ ਕੋਰਸਸ ਤਾਂ ਸ਼ਾਇਦ ਅਵੇਲੇਬਲ ਹੋਣ।
ਬਿਲਕੁਲ
ਜੇ ਕਿਸੇ ਸਟੂਡੈਂਟ ਨੂੰ ਸਤੰਬਰ ਲਈ ਨਹੀਂ ਮਿਲਦਾ ਤਾਂ ਨੈਕਸਟ ਇਨਟੇਕ ਕਿਹੜਾ ਉਸ ਦੇ ਲਈ? ਔਰ ਜਿਵੇਂ ਹੁਣ 2024 ਵਾਲੇ ਵੀ ਆਉਣ ਲੱਗ ਗਏ ਆ, ਖਾਸ ਤੌਰ ਤੇ ਕੀ ਗੈਪ ਵਾਲੇ ਸਟੂਡੈਂਟ ਵੀ Canada Study Visa ਲੈ ਸਕਦੇ ਆ?
ਬਿਲਕੁਲ ਸਰ।
ਕਿੰਨੇ ਗੈਪ ਦੇ ਨਾਲ ਲੈ ਸਕਦੇ ਆ?
Canada ਦੇ ਵਿੱਚ ਆਪਾਂ ਜੇ +2 ਤੋਂ ਬਾਅਦ ਗੱਲ ਕਰੀਏ, ਜਿਨ੍ਹਾਂ ਨੇ ਡਿਪਲੋਮਾ ਜਾਂ ਬੈਚਲਰ ਲਈ ਜਾਣਾ ਹੈ, ਤੇ ਉਹਦੇ ਵਿੱਚ 2 ਤੋਂ 3 ਸਾਲ ਦਾ ਗੈਪ ਹੈ ਜਿਹੜਾ ਅਸੈਪਟਡ ਹੈਗਾ। ਬਟ ਜੇ ਕਿਸੇ ਨੇ ਮਾਸਟਰਸ ਲਈ ਜਾਣਾ ਜਾਂ ਪੋਸਟ ਗ੍ਰੈਜੂਏਟ ਡਿਪਲੋਮਾ ਲਈ ਜਾਣਾ ਹੈ, ਤੇ ਉਹਦੇ ਵਿੱਚ ਜੇ ਪ੍ਰੋਪਰ ਗੈਪ ਜਸਟੀਫਿਕੇਸ਼ਨ ਹੈਗੀ ਤੇ ਤੁਹਾਡਾ 8 ਤੋਂ 10 ਸਾਲ ਦਾ ਗੈਪ ਵੀ ਅਸੈਪਟਡ ਹੁੰਦਾ ਹੈ। ਤੇ ਆਪਾਂ ਜੇ ਇਨਟੇਕ ਦੀ ਗੱਲ ਕਰਦੇ ਹਾਂ, ਨੋ ਡਾਊਟ ਜਿਹੜਾ ਵੀ ਕੋਈ ਸਪਟੈਂਬਰ ਇਨਟੇਕ ਲਈ ਅਪਲਾਈ ਕਰਨਾ ਚਾਹੁੰਦਾ ਹੈ, ਬਟ ਉਹਨਾਂ ਦੇ ਕੋਰਸ ਦੇ ਅਕੋਰਡਿੰਗ ਉਹ ਇਨਟੇਕ ਅਵੇਲੇਬਲ ਨਹੀਂ ਹੈਗਾ, ਤੇ ਨੈਕਸਟ ਤੁਸੀਂ ਜਨਵਰੀ ਇਨਟੇਕ ਲਈ ਅਪਲਾਈ ਕਰ ਸਕਦੇ ਹੋ। ਬਟ ਜਨਵਰੀ ਦੀ ਵੀ ਆਲਮੋਸਟ ਜੇ ਆਪਾਂ ਮੌਂਟਰੀਅਲ ਲੋਕੇਸ਼ਨ ਨੂੰ ਛੱਡ ਕੇ ਗੱਲ ਕਰੀਏ ਤੇ 40 ਤੋਂ 50% ਜਿਹੜੀ ਸੀਟਸ ਹੈ ਉਹ ਫਿਲ ਹੋ ਚੁੱਕੀਆਂ ਨੇ।
ਬਟ ਸਾਡੇ ਕੋਲ ਬਹੁਤ ਇੱਦਾਂ ਦੇ ਪ੍ਰਾਈਵੇਟ ਕਾਲਜਸ ਵੀ ਹੈਗੇ ਜਿਹਦੇ ਵਿੱਚ ਰੋਲਿੰਗ ਇਨਟੇਕਸ ਅਵੇਲੇਬਲ ਹੁੰਦੇ ਹੈ ਤੇ ਤੁਸੀਂ ਉਹਦੇ ਵਿੱਚ ਅੱਜ ਵੀ ਸੈਪਟੈਂਬਰ ਨਵੰਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ। ਬਹੁਤ ਲੋਕਾਂ ਨੂੰ ਇਹ ਹੁੰਦਾ ਹੈ ਕਿ ਅਸੀਂ ਪ੍ਰਾਈਵੇਟ ਕਾਲਜ ਵਿੱਚ ਨਹੀਂ ਅਪਲਾਈ ਕਰਨਾ, ਉਹਦਾ ਸਿਰਫ ਇੱਕੋ ਰੀਜ਼ਨ ਹੁੰਦਾ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੇ ਵਿੱਚ ਪੋਸਟ ਗ੍ਰੈਜੂਏਟ work permit ਨਹੀਂ ਹੁੰਦਾ। ਸੋ ਇੱਥੇ ਮੈਂ ਇਹ ਚੀਜ਼ ਕਲੈਰੀਫਾਈ ਕਰਨਾ ਚਾਹਾਂਗੀ ਕਿ ਪ੍ਰਾਈਵੇਟ ਕਾਲਜਸ ਦੇ ਵਿੱਚ ਵੀ ਪੋਸਟ ਗ੍ਰੈਜੂਏਟ work permit ਹੁੰਦਾ ਹੈ। ਇਹ ਚੀਜ਼ਾਂ ਆਪਾਂ ਨੂੰ ਚੈੱਕ ਕਰਨੀ ਹੈ ਕਿਉਂਕਿ ਉਹਨਾਂ ਦੇ ਜਿਹੜੇ DLI ਹੁੰਦੇ ਉਹ ਰਜਿਸਟਰਡ ਹੁੰਦੇ ਹੈ ਤੇ ਇਹ ਤੁਹਾਡੀ ਜਿਹੜੀ ਇਮੀਗ੍ਰੇਸ਼ਨ ਵੈਬਸਾਈਟ ਹੈ ਉਹਦੇ ਵਿੱਚ ਵੀ ਰਜਿਸਟਰਡ ਹੁੰਦੇ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਜੇ ਤੁਹਾਡਾ ਮੇਨ ਮਕਸਦ ਇਹ ਹੈ ਕਿ ਤੁਸੀਂ ਪੋਸਟ ਗ੍ਰੈਜੂਏਟ work permit ਚਾਹੀਦਾ, ਤਾਂ ਹੀ ਸ਼ਾਇਦ ਆਪਾਂ ਪਬਲਿਕ ਕਾਲਜ ਨੂੰ ਪ੍ਰੈਫਰ ਕਰਦੇ ਹਾਂ। ਦੂਜਾ ਸਾਡੀ ਇਨਸਿਕਿਉਰਿਟੀ ਇਹ ਰਹਿੰਦੀ ਹੈ ਕਿ ਪਬਲਿਕ ਕਾਲਜ ਵਿੱਚ ਫੀਸ ਦਾ ਕਦੇ ਨਹੀਂ ਫਸਦੀ ਜੇ ਇਨ ਕੇਸ ਰਿਫਿਊਜ਼ਲ ਆ ਗਿਆ, ਤੇ ਪ੍ਰਾਈਵੇਟ ਵਿੱਚ ਉਹ ਨਹੀਂ ਸੇਫ ਹੁੰਦੀ। ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਜਿਹੜੇ ਵੀ ਕਾਲਜ DLI registered ਹੈ, ਪੋਸਟ ਗ੍ਰੈਜੂਏਟ work permit ਉਹਨਾਂ ਦੇ ਵਿੱਚ ਅਵੇਲੇਬਲ ਹੈ ਤੇ ਤੁਸੀਂ ਬਿਨਾਂ ਸੋਚੇ ਸਮਝੇ ਭਾਵੇਂ ਉਹ ਪਬਲਿਕ ਹੋਣ ਜਾਂ ਪ੍ਰਾਈਵੇਟ ਹੋਣ ਉਹਦੇ ਵਿੱਚ ਅਪਲਾਈ ਕਰ ਸਕਦੇ ਹੋ, ਉਹ ਇਕੁਅਲੀ ਵੈਲਿਊਬਲ ਹੈ। ਇਨਫੈਕਟ ਇੱਥੇ ਮੈਂ ਇੱਕ ਚੀਜ਼ ਕਵਾਂਗੀ, ਸਾਡੇ ਕੋਲ ਕੁਝ ਇੱਦਾਂ ਦੇ ਪਬਲਿਕ ਕਾਲਜਸ ਵੀ ਹੈਗੇ ਜਿਹੜੇ ਹੁਣ ਜਿਹੜਾ ਰੂਲ ਆਇਆ ਸੀਗਾ ਕਿ ਪ੍ਰਾਈਵੇਟ ਪਬਲਿਕ ਫੰਡਿੰਗ ਨਹੀਂ ਚੱਲੂਗੀ, ਤੇ ਉਹਦੇ ਵਿੱਚ ਪਬਲਿਕ ਕਾਲਜਸ ਵੀ ਫਾਲ ਕਰਦੇ ਜਿਹੜੇ ਪੋਸਟ ਗ੍ਰੈਜੂਏਟ work permit ਨਹੀਂ ਦਿੰਦੇ। ਸੋ ਮੇਕ ਸ਼ੋਰ ਜੇ ਤੁਸੀਂ ਪਬਲਿਕ ਕਾਲਜ ਵਿੱਚ ਵੀ ਅਪਲਾਈ ਕਰੋ, ਇਹ ਚੀਜ਼ ਦੇਖੋ ਕਿ ਉਹ ਪੋਸਟ ਗ੍ਰੈਜੂਏਟ work permit ਦੇ ਰਿਹਾ ਨਹੀਂ ਦੇ ਰਿਹਾ। ਨਹੀਂ ਤਾਂ ਤੁਸੀਂ ਪਬਲਿਕ ਕਾਲਜ ਦੇ ਵਿੱਚ ਜਿਹਦੇ ਵਿੱਚ ਰੋਲਿੰਗ ਇਨਟੇਕਸ ਅਵੇਲੇਬਲ ਹੈ ਉਹਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ, ਤੁਹਾਨੂੰ ਪੋਸਟ ਗ੍ਰੈਜੂਏਟ work permit ਵੀ ਮਿਲ ਜੂਗਾ। ਤੇ ਇੱਥੇ ਸਰ ਮੈਂ ਇੱਕ ਚੀਜ਼ ਐਡ ਕਰਨੀ ਚਾਹਾਂਗੀ, ਸਾਡੇ ਕੋਲ ਜਿਹਦੀ ਬਹੁਤ ਜ਼ਿਆਦਾ ਕੁਐਰੀਜ਼ ਆ ਰਹੀਆਂ ਕਿ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉਹ ਏਜੰਟਸ ਤੋਂ ਅਪਲਾਈ ਕਰ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਾਲਜ ਦੇ ਵਿੱਚ ਪੋਸਟ ਗ੍ਰੈਜੂਏਟ work permit ਹੈਗਾ ਨਹੀਂ ਹੈਗਾ, ਉਹਨਾਂ ਦਾ visa ਵੀ ਆ ਜਾਂਦਾ, ਬਟ ਜਦੋਂ ਉੱਥੇ ਜਾਂਦੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਜਿਸ ਕਾਲਜ ਦਾ ਉਹਨਾਂ ਨੂੰ visa ਮਿਲਿਆ ਉਹਦੇ ਵਿੱਚ ਪੋਸਟ ਗ੍ਰੈਜੂਏਟ work permit ਨਹੀਂ ਹੈ। ਤੇ ਬਹੁਤ ਲੋਕਾਂ ਨੇ ਇੱਥੋਂ ਕਰਜ਼ਾ ਲੈ ਕੇ, ਐਜੂਕੇਸ਼ਨ ਲੋਨ ਲੈ ਕੇ ਜਿਹੜੀ ਆਪਣੀ ਫੀਸ ਉਹ ਭਰੀ ਹੁੰਦੀ ਹੈ ਤੇ ਪੋਸਟ ਗ੍ਰੈਜੂਏਟ work permit ਨਾ ਹੋਣ ਕਰਕੇ ਉਹ ਅੱਗੇ ਦੀ ਫੀਸ ਵੀ ਨਹੀਂ ਅਰੇਂਜ ਕਰ ਪਾਉਂਦੇ ਤੇ ਇਨਫੈਕਟ ਜਿਹੜੇ ਆਪਣੇ ਲੋਕਲ ਲਿਵਿੰਗ ਐਕਸਪੈਂਸ ਹੈ ਉਹ ਵੀ ਨਹੀਂ ਪੇ ਕਰ ਪਾਉਂਦੇ। ਤਾਂ ਸਾਡੇ ਕੋਲ ਉਹਨਾਂ ਲਈ ਵੀ ਆਪਸ਼ਨ ਹੈ, ਜੇ ਤੁਹਾਨੂੰ ਉੱਥੇ ਜਾ ਕੇ ਕੋਈ ਦਿੱਕਤ ਆ ਰਹੀ ਹੈ, ਤੁਹਾਨੂੰ ਪੋਸਟ ਗ੍ਰੈਜੂਏਟ work permit ਵਾਲਾ ਕਾਲਜ ਨਹੀਂ ਮਿਲ ਰਿਹਾ, ਜੇ ਕਾਲਜ ਮਿਲ ਰਿਹਾ ਤਾਂ ਆਫ ਕੋਰਸ ਸਾਡੇ ਕੋਲ ਇੰਨੀ ਫੀਸ ਨਹੀਂ ਹੈ ਕਿ ਆਪਾਂ ਇੱਕ ਕਾਲਜ ਦੀ ਫੀਸ ਤਾਰ ਚੁੱਕੇ ਹਾਂ ਤੇ ਦੂਜੇ ਦੀ ਇੰਸਟੈਂਟ ਜਿਹੜੀ ਫੀਸ ਹੈ ਉਹ ਉਤਾਰ ਦਈਏ, ਤੇ ਸਾਡੇ ਕੋਲ ਤੁਹਾਡੇ ਲਈ ਉਹਦਾ ਇੱਕ ਆਲਟਰਨੇਟ ਆਪਸ਼ਨ ਹੈ। ਮੀਨਵਾਈਲ ਜੇ ਤੁਹਾਡਾ ਉਸ ਕਾਲਜ ਦੇ ਰਿਫੰਡ ਨੂੰ ਟਾਈਮ ਲੱਗ ਰਿਹਾ ਹੈ ਤੇ ਅਸੀਂ ਤੁਹਾਨੂੰ ਜਿਹਦੇ ਵਿੱਚ ਪੋਸਟ ਗ੍ਰੈਜੂਏਟ work permit ਹੈ ਉਹ ਕਾਲਜ ਦੇਵਾਂਗੇ ਤੇ ਜਿਹੜੀ ਤੁਹਾਡੀ ਫੀਸ ਹੈ ਉਹ ਤੁਸੀਂ ਇੰਸਟਾਲਮੈਂਟ ਦੇ ਵਿੱਚ ਵੀ ਪੇ ਕਰ ਸਕਦੇ ਹੋ। ਬਟ ਇਹ ਜਿਹੜੀ ਆਫਰ ਹੈ ਸਿਰਫ ਉਹਨਾਂ ਲਈ ਵੈਲਿਡ ਜਿਹੜੇ ਔਨਸ਼ੋਰ ਸਟੂਡੈਂਟਸ ਹੈ, ਉੱਥੇ ਜਾ ਚੁੱਕੇ ਨੇ, ਆਪਣਾ ਕਾਲਜ ਚੇਂਜ ਕਰਨਾ ਚਾਹੁੰਦੇ ਹੈ, ਜਾਂ ਜਿਨ੍ਹਾਂ ਨੂੰ ਆਲਰੇਡੀ ਕਾਲਜ ਮਿਲ ਚੁੱਕਿਆ but post graduate work permit ਨਹੀਂ ਹੈ, ਉਹ ਇਸ ਆਫਰ ਦਾ ਬਿਲਕੁਲ ਬੈਨੀਫਿਟ ਚੱਕ ਸਕਦੇ ਹੈ। ਤੇ ਇਹਦੇ ਵਿੱਚ ਤੁਹਾਨੂੰ ਇੰਸਟੈਂਟ ਜਿਹੜੇ ਇਨਟੇਕ ਹੈ, ਵੀਕਲੀ ਇਨਟੇਕਸ ਮਿਲ ਜਾਂਦੇ ਹੈ ਤੇ ਤੁਹਾਨੂੰ ਇਹਦੀ ਵੀ ਨਹੀਂ ਵੇਟ ਕਰਨੀ ਪੈਣੀ ਕਿ ਜੇ ਇਨਟੇਕ ਦੂਰ ਦਾ ਮਿਲੂਗਾ ਤੇ ਅਸੀਂ ਕਿਤੇ ਉੱਥੇ ਜਿਹੜਾ ਇਲੀਗਲ ਸਟੇਟਸ ਤੇ ਨਾ ਜਾਈਏ। ਸੋ ਮੇਕ ਸ਼ੋਰ ਇਹ ਤੁਹਾਨੂੰ ਕਾਲਜ ਹਰ ਤਰ੍ਹਾਂ ਦੀ ਆਪਸ਼ਨ ਦੇ ਰਿਹਾ ਹੈ, ਤੁਹਾਡੀ ਇੰਸਟੈਂਟ ਕਲਾਸਿਸ ਵੀ ਹੋਣਗੀ, ਆਨਲਾਈਨ ਕਲਾਸਿਸ ਵੀ ਤੁਹਾਨੂੰ ਪ੍ਰੋਵਾਈਡ ਕਰ ਰਿਹਾ ਹੈ, ਤੁਹਾਨੂੰ ਫੀਸ ਵੀ ਇੰਸਟਾਲਮੈਂਟ ਵਿੱਚ ਪੇ ਕਰਨ ਦਾ ਆਪਸ਼ਨ ਦੇ ਰਿਹਾ ਹੈ ਤੇ ਨਾਲੇ ਤੁਸੀਂ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਹੋ, ਉੱਥੋਂ ਹੀ ਤੁਸੀਂ ਕਲਾਸਿਸ ਲਾਣਾ ਚਾਹੁੰਦੇ ਹੋ ਤਾਂ ਆਨਲਾਈਨ ਕਲਾਸਿਸ ਦੇ ਆਪਸ਼ਨ ਵੀ ਅਵੇਲੇਬਲ ਹੈ। ਸੋ ਮੇਕ ਸ਼ੋਰ, ਇਹਦੀ ਸੀਟਸ ਬਹੁਤ ਘੱਟ ਹੈ ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ ਇਸ ਟਾਈਮ, ਬਹੁਤ ਸਾਰੇ ਸਟੂਡੈਂਟ ਨੂੰ ਉੱਥੇ ਜਾ ਕੇ ਦਿੱਕਤ ਆ ਰਹੀ ਹੈ ਤੇ ਤੁਸੀਂ ਇਹਦਾ ਬੈਨੀਫਿਟ ਬਿਲਕੁਲ ਚੱਕ ਸਕਦੇ ਹੋ।
ਬਿਲਕੁਲ ਮੈਮ, ਨਾਲ ਦੀ ਨਾਲ ਤੁਸੀਂ ਪ੍ਰਾਈਵੇਟ ਕਾਲਜਾਂ ਦੀ ਗੱਲ ਕੀਤੀ ਹੈ ਨਾ, ਪਿੱਛੇ ਜੇ ਬਹੁਤ ਰੌਲਾ ਪਿਆ ਕਿ ਜਿਹੜੇ ਪ੍ਰਾਈਵੇਟ ਕਾਲਜ ਸਟੂਡੈਂਟ ਜਾਣਗੇ ਉਹਨਾਂ ਨੂੰ ਵਰਕ visa ਨਹੀਂ ਮਿਲਣਾ, ਉਹਨਾਂ ਨੂੰ ਉੱਥੇ ਜਾ ਕੇ ਪ੍ਰੋਬਲਮਸ ਆ ਸਕਦੀਆਂ ਨੇ, ਹਨਾ? ਵੈਸੇ ਤੁਸੀਂ ਕਲੀਅਰ ਵੀ ਕੀਤਾ, ਪਰ ਕਿਹੜੇ ਕਾਲਜ ਨੇ ਜਾਂ ਕਿਸ ਤਰ੍ਹਾਂ ਦੇ ਨਾਲ ਸਟੂਡੈਂਟ ਦੇਖ ਸਕਦਾ? ਕਿਉਂਕਿ ਸਟੂਡੈਂਟ ਨੂੰ ਤਾਂ ਹੁੰਦਾ ਮੈਂ ਗਵਰਨਮੈਂਟ ਕਾਲਜ ਜਾਣਾ ਤਾਂ ਜੋ ਉੱਥੇ ਜਾ ਕੇ ਮੈਨੂੰ ਕੋਈ ਪ੍ਰੋਬਲਮਸ ਨਾ ਆਉਣ, ਕਿਉਂਕਿ ਇਸ ਟਾਈਮ ਜੇ ਕਿਸੇ ਨੇ canada ਜਾਣਾ ਉਸ ਨੂੰ ਤਕਰੀਬਨ 25 ਲੱਖ ਰੁਪਏ ਚਾਹੀਦਾ, GIC ਬਹੁਤ ਜ਼ਿਆਦਾ ਹੈਗਾ ਤੇ ਨਾਲ ਦੀ ਨਾਲ ਫੀਸ ਵੀ ਚਲੋ 8-10 ਲੱਖ ਰੁਪਏ ਆਪਾਂ ਮੰਨ ਕੇ ਚੱਲਦੇ ਆ, ਪਰ ਜੇਕਰ ਪ੍ਰਾਈਵੇਟ ਕਾਲਜ ਉਸ ਨੂੰ ਆਫਟਰ ਸਟੱਡੀ work permit ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਸਟੂਡੈਂਟ ਨੂੰ ਡਰ ਰਹਿੰਦਾ ਵੀ ਸ਼ਾਇਦ ਯਾਰ ਮੈਨੂੰ ਬਾਅਦ 'ਚ ਦਿੱਕਤ ਨਾ ਆਵੇ, pr ਵੇਲੇ ਨੰਬਰ ਨਾ ਮੇਰੇ ਕਾਊਂਟ ਹੋਣ।
ਬਿਲਕੁਲ ਸਰ, ਬਿਲਕੁਲ ਜੀ। ਬਿਲਕੁਲ ਜੀ।
ਕਿਸ ਤਰ੍ਹਾਂ ਦੇ ਨਾਲ ਸਟੂਡੈਂਟ ਦੇਖੇ ਵੀ ਜਿਹੜੇ ਇਹ ਪ੍ਰਾਈਵੇਟ ਵੀ ਭਾਵੇਂ ਆਪਾਂ ਕਹਿ ਸਕਦੇ ਹਾਂ, ਹਨਾ, ਸੈਮੀ ਪ੍ਰਾਈਵੇਟ ਕਾਲਜ ਨੇ, ਇਹਨਾਂ ਵਿੱਚ ਐਡਮਿਸ਼ਨ ਲੈ ਕੇ ਜਿਹੜਾ ਹੈ ਮੈਂ work permit ਦੇ ਮੁਕਾਮ ਤੱਕ ਜਾਂ pr ਤੱਕ ਪਹੁੰਚ ਸਕਦਾ?
ਹੂੰ ਹੂੰ ਬਿਲਕੁਲ ਬਿਲਕੁਲ ਸਰ, ਮੈਂ ਤਾਂ ਹੀ ਇੱਥੇ ਕਲੀਅਰ ਕੀਤਾ ਕਿ ਇਨਫੈਕਟ ਇਸ ਟਾਈਮ ਤਾਂ ਇੰਨਾ ਹਾਲ ਹੈਗਾ ਕਿ ਇਨਫੈਕਟ ਕੁਝ ਪਬਲਿਕ ਕਾਲਜਸ ਦੇ ਵਿੱਚ ਵੀ ਪੋਸਟ ਗ੍ਰੈਜੂਏਟ work permit ਨਹੀਂ ਹੈਗਾ। ਤਾਂ ਹੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਐਕਸਪਲੇਨ ਕੀਤੀ ਹੈ। ਪਹਿਲੀ ਗੱਲ, ਜੇ ਤੁਸੀਂ ਕਿਸੇ ਵੀ ਕਾਲਜ 'ਚ ਐਡਮਿਸ਼ਨ ਲੈ ਰਹੇ ਹੋ, ਭਾਵੇਂ ਪਬਲਿਕ ਲੈ ਰਹੇ ਹੋ, ਤੁਸੀਂ ਪ੍ਰਾਈਵੇਟ ਦੇ ਵਿੱਚ ਲੈ ਰਹੇ ਹੋ, ਤੁਸੀਂ ਉਹਨਾਂ ਦਾ DLI number ਜ਼ਰੂਰ ਚੈੱਕ ਕਰਨਾ ਹੈ ਕਿ ਉਹ ਵੈਬਸਾਈਟ 'ਤੇ ਆ ਰਿਹਾ, ਨਹੀਂ ਆ ਰਿਹਾ। ਦੂਜਾ, ਤੁਸੀਂ DLI number registered check ਕਰ ਲਈ ਤਾਂ ਉਹਦੇ ਵਿੱਚ ਨਾਲ ਹੀ ਆ ਜਾਂਦਾ ਕਿ ਉਹਦੇ ਵਿੱਚ post graduate work permit available ਹੈਗਾ, ਨਹੀਂ ਹੈਗਾ। ਤੇ ਇਨਫੈਕਟ ਇੱਥੇ ਮੈਂ ਕੁਛ ਜੇ ਗੱਲ ਕਰਾਂ ਪ੍ਰਾਈਵੇਟ ਕਾਲਜਸ ਦੀ, ਤੇ ਉਹਦੇ ਵਿੱਚ ਤੁਹਾਡਾ WCC ਆਉਂਦਾ ਹੈ, ਜਿਹਨੂੰ ਆਪਾਂ ਵੈਸਟਰਨ ਕਮਿਊਨਿਟੀ ਕਾਲਜ ਕਹਿੰਦਾ ਹੈ। ਬਟ ਉਹਦੇ ਵਿੱਚ ਵੀ ਇੱਕ ਚੀਜ਼ ਹੈਗੀ ਹੈ ਕਿ ਹਰ ਕੋਰਸ 'ਤੇ ਤੁਹਾਡਾ post graduate work permit available ਨਹੀਂ ਹੁੰਦਾ ਤੇ ਜਦੋਂ ਵੀ ਤੁਸੀਂ ਕਿਸੇ ਵਧੀਆ ਏਜੰਟ ਤੋਂ ਅਪਲਾਈ ਕਰਦੇ ਹੋ, ਆਟੋਮੈਟਿਕਲੀ ਤੁਹਾਨੂੰ ਇਹ ਆਪਸ਼ਨ ਦੇ ਦਿੰਦੇ ਆ। ਬਟ ਜੇ ਤੁਸੀਂ ਕਿਸੇ ਐਦਾਂ ਹੀ ਫਸ ਜਾਂਦੇ ਹੋ, ਤੁਹਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਮੈਂ ਬਾਰ-ਬਾਰ ਇਹੀ ਚੀਜ਼ ਕਹਿੰਦੀ ਕਿ ਪੇਰੈਂਟ ਤੁਹਾਡੇ ਤੋਂ ਪੈਸਾ ਲਾ ਸਕਦੇ ਹੈ ਤੇ ਤੁਸੀਂ ਕੁਆਲੀਫਾਈ ਕਰ ਸਕਦੇ ਹੋ, ਬਟ ਸਾਨੂੰ ਇਹ ਪਤਾ ਨਹੀਂ ਹੁੰਦਾ। ਏਜੰਟ 'ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਕਰਨਾ ਵੀ ਚਾਹੀਦਾ, ਬਟ ਜਾਣਾ ਤੁਸੀਂ ਰਾਈਟ ਏਜੰਟ ਕੋਲ ਹੈ ਜਿਹੜੀ ਤੁਹਾਨੂੰ ਇੱਕ ਇੱਕ ਜਿਹੜੀ ਚੀਜ਼ ਹੈ ਉਹ ਡਿਟੇਲ 'ਚ ਦੱਸ ਸਕਣ। ਸੋ ਮੇਕ ਸ਼ੋਰ ਜੇ ਤੁਸੀਂ ਇਹਨਾਂ ਛੋਟੀ ਚੀਜ਼ਾਂ ਦਾ ਧਿਆਨ ਰੱਖੋਗੇ, ਭਾਵੇਂ ਤੁਸੀਂ ਪਬਲਿਕ 'ਚ ਅਪਲਾਈ ਕਰ ਰਹੇ ਹੋ, ਪ੍ਰਾਈਵੇਟ 'ਚ ਅਪਲਾਈ ਕਰ ਰਹੇ ਹੋ, ਤੁਹਾਨੂੰ ਪੋਸਟ ਗ੍ਰੈਜੂਏਟ work permit ਵੀ ਮਿਲੂਗਾ ਤੇ ਅੱਗੇ ਜਾ ਕੇ ਤੁਹਾਨੂੰ ਕੋਈ ਪ੍ਰੋਬਲਮ ਫੇਸ ਨਹੀਂ ਕਰਨੀ ਪਊਗੀ। ਜੇ ਆਪਾਂ ਆਪਣੀ ਗੱਲ ਕਰੀਏ, ਅਸੀਂ ਸਟੂਡੈਂਟ ਨੂੰ ਸ਼ੋਰ ਕਰਦੇ ਹਾਂ ਕਿ ਅਸੀਂ ਤੁਹਾਨੂੰ ਉਹੀ ਕਾਲਜਸ ਪ੍ਰੋਵਾਈਡ ਕਰਾਂਗੇ ਜਿਨ੍ਹਾਂ ਵਿੱਚ ਪੋਸਟ ਗ੍ਰੈਜੂਏਟ work permit ਹੈਗਾ ਤੇ ਨਾਲੇ ਉੱਥੇ ਜਾ ਕੇ ਉਹ ਐਕਸਟੈਂਡ ਵੀ ਹੋ ਸਕਦਾ ਹੈ ਤੇ ਜੇ ਤੁਸੀਂ ਕੋਰਸ ਚੇਂਜ ਕਰਨਾ, ਉਹਦਾ ਵੀ ਪ੍ਰੋਪਰਲੀ ਆਪਾਂ ਸਿਸਟਮ ਦੱਸਦੇ ਹਾਂ, ਸੋ that ਕਿ ਉੱਥੇ ਜਾ ਕੇ ਕੱਲ੍ਹ ਬੱਚੇ ਨੂੰ ਨਾ ਹੀ ਪੋਸਟ ਗ੍ਰੈਜੂਏਟ work permit ਤੇ ਨਾ ਹੀ pr ਲੈਣ 'ਚ ਕੋਈ ਦਿੱਕਤ ਆਏ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ ਨੇ। ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਓ, ਬਹੁਤ ਸਾਰੇ ਤਰੀਕੇ ਨੇ। ਤੁਹਾਨੂੰ ਇਸ ਤਰ੍ਹਾਂ ਦੇ ਗਲਤ ਤਰੀਕੇ ਅਪਣਾ ਕੇ ਜਿਹੜਾ ਹੈ ਵਿਦੇਸ਼ ਜਾਣ ਦੀ ਲੋੜ ਨਹੀਂ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਤੁਹਾਡੀ ਪ੍ਰੋਫਾਈਲ ਨਹੀਂ ਹੁੰਦੀ, ਤੁਸੀਂ +2 ਵੀ ਨਹੀਂ ਕੀਤੀ, ਤੁਸੀਂ ਆਈਲੈਟਸ ਨਹੀਂ ਕੀਤਾ, ਪੀਟੀਈ ਨਹੀਂ ਕੀਤੀ, ਸਟੱਡੀ 'ਚ ਬਹੁਤ ਲੰਬਾ ਗੈਪ ਹੈ, ਉਸ ਤੋਂ ਬਾਅਦ ਵੀ ਤੁਸੀਂ ਚਾਹੁੰਦੇ ਹੋ ਵੀ ਅਸੀਂ ਕਿਸੇ ਵਿਦੇਸ਼ ਕੰਟਰੀ ਦੇ ਵਿੱਚ ਜਾਈਏ, ਤਾਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਆਪਣੇ ਪੈਸੇ ਫਸਾ ਲਓ ਔਰ ਬਹੁਤ ਜ਼ਿਆਦਾ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏ। ਇਸ ਕਰਕੇ ਪਹਿਲਾਂ ਆਪਣੀ ਪ੍ਰੋਫਾਈਲ ਦੇਖੋ, ਤੁਸੀਂ ਕਿੱਥੇ ਲਈ ਐਲੀਜੀਬਲ ਹੈਗੇ ਹੋ, ਤੁਹਾਡੇ ਕੋਲ ਫੰਡਸ ਹੈਗੇ ਆ, ਤੁਹਾਡੇ ਪੇਰੈਂਟਸ ਦੀ ਇਨਕਮ ਹੈਗੀ ਹੈ, ਇਨਕਮ ਸੋਰਸ ਤੁਹਾਡੇ ਕੋਲ ਹੈਗੇ ਆ, 10-15 ਲੱਖ ਸਾਲ ਦੀ ਇਨਕਮ ਤੁਹਾਡੇ ਪੇਰੈਂਟਸ ਦੀ ਹੈਗੀ ਹੈ, ਤਾਂ ਤੁਸੀਂ australia ਲਈ ਵੀ ਅਪਲਾਈ ਕਰ ਸਕਦੇ ਹੋ। ਰੀਸੈਂਟ ਪਾਸ ਆਊਟ ਹੋ, ਤੁਹਾਡੇ 6 ਬੈਂਡ ਹੈਗੇ ਆ। ਨਹੀਂ ਤਾਂ ਤੁਸੀਂ canada ਲਈ ਅਪਲਾਈ ਕਰੋ। ਜੇ ਤੁਹਾਡਾ ਲੰਬਾ ਗੈਪ ਹੈ, ਫੰਡਸ ਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਮੈਨੇਜ ਨਹੀਂ ਕਰ ਸਕਦੇ, ਤਾਂ ਤੁਸੀਂ canada ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੂੰ ਇਸ ਤਰ੍ਹਾਂ ਵੀ ਲੱਗਦਾ canada ਦੇ ਵਿੱਚ ਕੰਮ ਨਹੀਂ ਹੈਗਾ, ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਸਟੂਡੈਂਟ ਨੇ ਜਿਹੜੇ ਉੱਥੇ ਜਾ ਕੇ ਕਹਿੰਦੇ ਆ ਕੰਮ ਨਹੀਂ, ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਡੇਢ ਡੇਢ ਦੋ ਦੋ ਸਾਲਾਂ ਦੇ ਵਿੱਚ pr ਵੀ ਲੈ ਲਈ ਹੈ ਔਰ ਬਹੁਤ ਵਧੀਆ ਆਪਣਾ ਕੰਮ ਵੀ ਸੈੱਟ ਕੀਤਾ ਹੋਇਆ। ਇਸ ਕਰਕੇ ਜੇਕਰ ਤੁਸੀਂ ਹਾਰਡ ਵਰਕ ਕਰਦੇ ਹੋ ਸਾਲ 2 ਸਾਲ ਵਧੀਆ ਤਰੀਕੇ ਦੇ ਨਾਲ, ਤਾਂ ਤੁਸੀਂ ਜ਼ਰੂਰ ਵੀਜ਼ੇ ਦੇ ਮੁਕਾਮ ਤੱਕ, pr ਦੇ ਮੁਕਾਮ ਤੱਕ, ਵਰਕ visa ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਪਰ ਆਫਟਰ ਆਲ ਕੋਈ ਵੀ ਕੰਟਰੀ ਜੇ ਤੁਹਾਨੂੰ visa ਦਿੰਦੀ ਹੈ ਤਾਂ ਸਟੱਡੀ visa ਤੁਹਾਨੂੰ ਮਿਲਦਾ। ਸਟੱਡੀ visa, ਜੇਕਰ ਤੁਸੀਂ ਸਟੱਡੀ ਨੂੰ ਪ੍ਰੈਫਰੈਂਸ ਦਿੰਦੇ ਹੋ ਤਾਂ ਉਹ ਅੱਗੇ ਅੱਗੇ ਤੁਹਾਡੇ ਕੋਲ ਆਪਣੇ ਆਪ ਰਸਤੇ ਜਿਹੜੇ ਆ ਖੁੱਲ੍ਹਦੇ ਜਾਂਦੇ ਆ। ਇਸ ਕਰਕੇ ਸਹੀ ਤਰੀਕਾ ਅਪਣਾ ਕੇ, ਸਟੱਡੀ ਨੂੰ ਪ੍ਰੈਫਰੈਂਸ ਰੱਖ ਕੇ, ਫਸਟ ਪ੍ਰੈਫਰੈਂਸ ਸਟੱਡੀ ਨੂੰ ਦੇ ਕੇ ਤੁਸੀਂ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰੋ। ਸਾਡੇ ਨਾਲ ਕੀਰਤੀ ਜੈਨ ਜੀ ਸੀਗੇ ਸਨ ਇਮੀਗ੍ਰੇਸ਼ਨ ਤੋਂ। ਇਹਨਾਂ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ 9D Chandigarh 'ਚ ਮਿਲ ਸਕਦੇ ਹੋ। ਨੰਬਰ ਸਕਰੀਨ ਤੇ ਆ ਰਿਹਾ। ਸ਼ੋਅ ਤੋਂ ਬਾਅਦ ਵੀ ਕਾਲ ਕਰੋ, ਆਰਾਮ ਨਾਲ ਗੱਲ ਕਰੋ। ਕਿਸੇ ਵੀ ਦਿਨ ਸਵੇਰੇ 10 ਤੋਂ ਲੈ ਕੇ 6 ਵਜੇ ਤੱਕ ਇਸੇ ਨੰਬਰ ਤੇ ਕਾਲ ਕਰਕੇ ਵਿਦੇਸ਼ ਜਾਣ ਸੰਬੰਧੀ ਹਰ ਜਾਣਕਾਰੀ ਲਈ ਜਾ ਸਕਦੀ ਹੈ। ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਕੀਮਤੀ ਜਾਣਕਾਰੀ ਦੇ ਲਈ।
Thank you ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।